ਸ਼ੁਭਮਨ ਆ ਕੇ ਕਹਿੰਦਾ ਅਸੀਂ ਕਾਹਦੀ ਬੈਟਿੰਗ ਕਰਦੇ ਹਾਂ ਭਾਜੀ, ਹੁਣ ਵੀ ਰਿਟਾਇਰ ਹੋ ਗਏ, ਲੁੱਕ ਐਟ ਹਿਮ। ਮੈਂ ਕਿਹਾ ਤੂੰ ਵੀ ਇਦਾਂ ਹੀ ਕਰੇਗਾ। ਔਰ ਸ਼ੁਭਮਨ ਗਿੱਲ ਦੇ ਫਾਦਰ ਨੂੰ ਮੈਂ ਹਮੇਸ਼ਾ ਹੀ ਕਿਹਾ ਕਿ ਇੱਕ ਜੱਟ ਜ਼ਿਮੀਦਾਰ ਹੈ ਜੀ, ਉਸ ਬੰਦੇ ਨੇ ਇੱਕ ਹਿਸਟਰੀ ਕ੍ਰੀਏਟ ਕਰਤੀ। ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਸ ਉਮਰ 'ਚੋਂ ਯੰਗੈਸਟ ਕੈਪਟਨ ਹੈ ਇੰਡੀਆ ਦਾ, 25 ਸਾਲ ਦੀ ਉਮਰ 'ਚ ਉਹ ਬਣਿਆ, ਤੇ ਮੇਰੇ ਹਿਸਾਬ ਨਾਲ ਜੇ ਉਹਨੂੰ ਨਾ ਬੜਾ ਉਹਨਾਂ ਨੂੰ ਧੱਕਾ ਹੋਇਆ, ਕਿਉਂਕਿ ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਪਰ ਉਹਨੂੰ ਤਿੰਨੇ ਫਾਰਮੈਟਾਂ ਦਾ ਕਪਤਾਨ ਬਣਾ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ। ਵਿਰਾਟ ਕੋਲ ਕਿੰਨੀ ਕ੍ਰਿਕਟ ਪਈ ਹੈ, ਓਏ ਹੋਏ।
ਉਹਨਾਂ ਦੀ ਰਿਟਾਇਰਮੈਂਟ ਨੇ ਸਭ ਨੂੰ ਹੈਰਾਨ ਕੀਤਾ।
ਮੈਂ ਤਾਂ ਵੇਟ ਕਰ ਰਿਹਾ ਸੀ ਟੈਸਟ ਕ੍ਰਿਕਟ ਦੇ ਵਿੱਚ 100 100 ਸੈਂਚਰੀਆਂ ਕਰਦਾ, ਐਵੇਂ ਛੱਡ ਕੇ ਬਹਿ ਗਿਆ।
ਜੀ ਜੀ ਜੀ
ਮੈਨੂੰ ਪਤਾ ਬੱਚੇ ਕਿਉਂ ਇਸ ਤਰ੍ਹਾਂ ਕਰਦੇ, ਨਹੀਂ।
ਕਿਉਂ ਕਰਦੇ ਨੇ, ਮੈਂ ਉਹੀ ਸਮਝਣਾ ਚਾਹੁੰਦੀ।
ਤੁਸੀਂ ਕਿਸੇ ਦਾ ਮਾੜਾ ਕਰੋਗੇ ਨਾ ਬੀਬਾ ਜੀ, ਤੁਸੀਂ ਤਾਂ ਕਿਤੇ ਦਿਲ ਦੁਖਾਓਗੇ, ਤੁਹਾਡੇ ਨਾਲ ਮਾੜਾ ਹੋਊਗਾ, ਤੁਹਾਡੀ ਜਨਰੇਸ਼ਨ ਨਾਲ ਮਾੜਾ ਹੋਊਗਾ, ਤੁਹਾਡੇ ਬੱਚਿਆਂ ਨਾਲ ਮਾੜਾ ਹੋਊਗਾ। ਮੈਂ ਦੇਖਿਆ ਸਾਹਮਣੇ ਇੱਥੇ ਹੁੰਦੇ। ਪਾਂਡਵ ਸਾਹਿਬ, ਮੈਂ ਕਹਿਣਾ ਨਹੀਂ ਕੁਝ ਨਹੀਂ ਚਾਹੁੰਦਾ, ਅੱਜ ਅੰਨੇ ਹੋਏ ਫਿਰਦੇ। ਤੁਸੀਂ IS Bindra ਨੂੰ ਦੇਖ ਲਓ, ਹੋਰ ਯਾਦਾਸ਼ਤ ਭੁੱਲਿਆ ਫਿਰਦਾ। ਰਵਿੰਦਰ ਚੱਡੇ ਨੂੰ ਦੇਖ ਲਓ, ਕੈਂਸਰ ਨਾਲ ਪਿਆ। ਤਮਾਮ ਅਰੁਣ ਸ਼ਰਮੇ ਵਰਗੇ ਕੈਂਸਰ ਨਾਲ ਮਰ ਗਏ, ਵਾਈਫ ਕੈਂਸਰ ਨਾਲ ਮਰ ਗਈ। ਲੇਕਿਨ ਇਹਨਾਂ ਲੋਕਾਂ ਨੇ ਬੱਚਿਆਂ ਨੂੰ ਖਰਾਬ ਬਹੁਤ ਕੀਤਾ।
ਮੈਂ ਅਰਸ਼ਦੀਪ ਸਿੰਘ ਦੀ ਵੀ ਗੱਲ ਕਰਾਂਗੀ, ਉਹ ਵੀ ਹੁਣ ਟੈਸਟ ਖੇਡਣਗੇ ਇਸ ਵਾਰ। ਕਿਵੇਂ ਦੇਖਦੇ ਹੋ ਉਹਨਾਂ ਦੇ ਹੁਣ ਤੱਕ ਦੇ ਕਰੀਅਰ ਨੂੰ?
ਅਰਸ਼ਦੀਪ ਜਿਹੜਾ ਹੈਗਾ ਉਹ ਹੁਣ ਟੈਕਨੀਕ ਸਿੱਖਦਾ ਜਾਂਦਾ ਕਿ ਬਾਹਰ ਮੈਂ ਕਦ ਮਾਰਨਾ, ਅੰਦਰ, ਔਰ ਉਹ ਬੰਦਾ ਬੜਾ ਇਫੈਕਟਿਵ ਹੋਏਗਾ ਇੰਗਲੈਂਡ ਦੇ ਵਿੱਚ, ਤੁਹਾਨੂੰ ਦੱਸ ਦਿੰਦਾ ਮੈਂ। ਜਿਸ ਤਰ੍ਹਾਂ ਮੂਵ ਕਰਾਉਂਦਾ ਰੈੱਡ ਬਾਲ, ਤਾਂ ਮੇਰੇ ਖਿਆਲ ਹੈ ਵੀ ਉਹ ਟੰਗਾ ਚੁਕਾ ਦੇਗਾ ਗੋਰੀਆਂ ਦੀ, ਜਿੱਥੇ ਤੱਕ ਮੈਨੂੰ ਉਮੀਦ ਹੈ।
Sachin Tendulkar ਦੇ ਬੇਟੇ ਅਰਜੁਨ ਤੇਂਦੁਲਕਰ ਜੀ, ਉਹਨਾਂ 'ਚ ਵੀ ਤੁਹਾਨੂੰ ਬਹੁਤ ਪੋਟੈਂਸ਼ੀਅਲ ਨਜ਼ਰ ਆਈ, ਪਰ IPL 'ਚ ਉਹ ਇੱਕ ਵੀ ਮੈਚ ਨਹੀਂ ਖੇਡ ਪਾਏ। ਤੁਸੀਂ ਕਿੱਥੇ ਕਮੀ ਦੇਖਦੇ ਹੋ?
ਉਹਦੇ ਬਾਪੂ ਨੂੰ ਕਹਿ ਸਕਦਾ ਤੇ ਵੀ ਮੇਰੇ ਕੋਲ ਬੱਚਾ ਮੈਨੂੰ ਦੇ ਦੇ ਯਾਰ, 2 ਮਹੀਨੇ ਬਾਅਦ ਲੈ ਲਈ ਯਾਰ, ਪਰ ਕੋਈ ਆਵੇ ਨਾ ਤੇ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਉਹ ਨਾ ਡੰਕਾ ਵਜਾ ਦੇਗਾ ਦੁਨੀਆ ਦੇ ਵਿੱਚ ਐਜ਼ ਅ ਬੈਟਸਮੈਨ। ਜੇ ਉਹ ਦੂਜਾ Sachin Tendulkar ਨਾ ਬਣਿਆ ਐਜ਼ ਅ ਬੈਟਸਮੈਨ, ਤੇ ਮੈਂ ਕ੍ਰਿਕਟ ਦੀ ਗੱਲ ਕਰਨੀ ਬੰਦ ਕਰ ਦਾਂਗਾ ਤੁਹਾਡੇ ਨਾਲ, ਮੈਂ ਕ੍ਰਿਕਟ ਹੀ ਛੱਡ ਦਾਂਗਾ। Arjun Tendulkar is not been looked after. ਮੈਂ ਸੌਰੀ ਇਹ ਗੱਲ ਕਹਿਣਾ ਚਾਹੁੰਦਾ।
ਤੁਸੀਂ ਇਸ ਵਾਰੀ IPL 'ਚ ਫੀਲ ਕੀਤੀ ਇਹ ਚੀਜ਼ ਕਿ ਇੱਕ ਵੀ ਮੈਚ ਨਹੀਂ ਖੇਡੇ ਹੋ?
ਇਹ ਕੋਈ ਗੱਲ ਥੋੜਾ, ਤੁਸੀਂ ਉਹਨੂੰ ਟੀਮ 'ਚ ਕਿਉਂ ਪਾਇਆ? ਜਿਹਨੂੰ ਖਿਲਾਉਣਾ ਨਹੀਂ, ਉਹਨੂੰ ਪ੍ਰੈਕਟਿਸ ਕਰ ਲੈਣ ਦਿਓ।
Punjab Kings ਦੀ ਇਸ ਵਾਰੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ?
ਮੇਰਾ ਖਿਆਲ ਹੈ ਟਰੋਫੀ ਜਿੱਤਣੀ ਚਾਹੀਦੀ ਹੈ। They should win.
ਅੱਛਾ, ਇਸ ਵਾਰੀ ਆ ਜਾਏਗੀ, ਆ ਜਾਏਗੀ ਇਸ ਵਾਰੀ ਟਰੋਫੀ?
ਹਾਂ, ਦੇ should win. ਔਰ ਮੇਰੇ ਹਿਸਾਬ ਨਾਲ ਪੰਜਾਬ ਅਨਬੀਟੇਬਲ, ਸਾਡਾ ਕਪਤਾਨ ਬੜਾ ਚੰਗਾ ਹੈ। ਆਪਣਾ ਕੀ ਨਾਮ ਮੁੰਡੇ ਦਾ? ਅਈਅਰ, Shreyas Iyer, ਇਹਦਾ ਨਾਂ ਹੀ ਇਦਾਂ ਦਾ, ਮੈਨੂੰ ਸਮਝ ਨਹੀਂ ਆਉਂਦੀ, ਯੰਡ ਪੁੜਤਾ ਸਰ ਨਿੱਲੇ ਕਰਦੇ।
Shreyas Iyer.
ਉਹ ਬੰਦਾ ਇਦਾਂ ਦਾ, ਆਪਣੇ ਵਾਸਤੇ ਘੱਟ ਖੇਡਦਾ, ਟੀਮ ਵਾਸਤੇ ਜ਼ਿਆਦਾ ਖੇਡਦਾ। ਗੱਲ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਪੰਜਾਬ ਦੇ ਲਈ ਬੇਹੱਦ ਮਾਣ ਵਾਲੀ ਗੱਲ ਹੈ ਕਿਉਂਕਿ ਸ਼ੁਭਮਨ ਗਿੱਲ ਇੰਡੀਅਨ ਟੈਸਟ ਟੀਮ ਦੀ ਕਪਤਾਨੀ ਕਰਨ ਜਾ ਰਹੇ ਨੇ। 25 ਸਾਲ ਉਮਰ ਹੈ ਤੇ ਪੰਜਾਬ ਦੇ ਪਹਿਲੇ ਮੇਲ ਕ੍ਰਿਕਟਰ ਨੇ ਜਿਨ੍ਹਾਂ ਨੂੰ ਇਹ ਵੱਡਾ ਮੌਕਾ ਮਿਲਿਆ ਹੈ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸਾਬਕਾ ਕ੍ਰਿਕਟਰ Yograj Singh ਜੀ ਦੇ ਨਾਲ। ਅਸੀਂ ਉਸ ਮੈਦਾਨ 'ਚ ਪਹੁੰਚੇ ਹਾਂ ਜਿੱਥੇ ਨੌਜਵਾਨਾਂ ਨੂੰ ਤਰਾਸ਼ ਰਹੇ ਨੇ, ਉਹਨਾਂ ਦੀ ਗੇਂਦਬਾਜ਼ੀ ਬੱਲੇਬਾਜ਼ੀ ਦੀ ਪਰਖ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਸਵਾਗਤ ਤੁਹਾਡਾ ਦੈਨਿਕ ਸਵੇਰਾ ਤੇ।
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭਮਨ ਗਿੱਲ ਨੂੰ ਕਪਤਾਨੀ ਮਿਲੀ ਹੈ ਇੰਡੀਅਨ ਟੈਸਟ ਟੀਮ ਦੀ, ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ?
ਸਭ ਤੋਂ ਪਹਿਲਾਂ ਤਾਂ ਖੁਸ਼ੀ ਇਸ ਗੱਲ ਦੀ ਹੈ ਤੇ ਸਾਰਾ ਸ਼੍ਰੇਅ ਉਹਨਾਂ ਦੇ ਪਿਤਾ ਜੀ ਨੂੰ ਜਾਂਦਾ ਹੈ। ਉਹਨਾਂ ਦੇ ਪਿਤਾ ਜੀ ਨੇ ਦਿਨ ਰਾਤ ਜਿਹੜੀ ਮਿਹਨਤ ਆਪਣੇ ਬੱਚੇ ਨਾਲ ਕੀਤੀ ਹੈ, ਉਹਦਾ ਕੋਈ ਸਾਨੀ ਨਹੀਂ, ਬਿਆਨ ਨਹੀਂ ਕੀਤਾ ਜਾ ਸਕਦਾ। 5 ਸਾਲ ਦਾ ਸੀ ਉਦੋਂ ਉਹ ਆਏ ਸੀ, ਮੈਨੂੰ ਕਹਿੰਦੇ ਦੇਖੋ ਤੁਸੀਂ ਬੱਚਾ। ਮੈਂ ਕਿਹਾ ਬਹੁਤ ਵਧੀਆ, ਕਿਸੇ ਕੋਚ ਦੀ ਲੋੜ ਨਹੀਂ, ਕੁਛ ਨਹੀਂ, ਇਹ ਤਾਂ ਮਾਂ ਦੇ ਢਿੱਡ ਚੋਂ ਹੀ ਪ੍ਰੈਕਟਿਸ ਕਰਕੇ ਆਇਆ। ਔਰ ਗੱਲ ਸਿਰਫ ਇੰਨੀ ਹੈ ਕਿ ਜੱਟਾਂ ਦੇ ਮੁੰਡੇ ਨੇ ਪੰਜਾਬੀ, ਇਹ ਛਿੱਤਰਾਂ ਦੇ ਬਗੈਰ ਸੂਤ ਨਹੀਂ ਆਉਂਦੇ। ਇਹ ਮੇਰਾ ਪਹਿਲੀ ਉਹਨਾਂ ਗੱਲ ਸੀ। ਪਿੰਡ ਚਲੇ ਜਾਓ, ਵਿਕਟਾਂ ਬਣਾਓ, ਮਸ਼ੀਨਾਂ ਲਾ ਲਓ ਤੇ ਇਹਨੂੰ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬੋਲਾਂ ਸਿੱਟੀ ਜਾਓ ਤੇ ਮੈਚ ਖਿਡਾਈ ਜਾਓ। ਉਦੋਂ 5 ਸਾਲ ਦੀ ਕਿਸੇ ਸਕੂਲ 'ਚ ਖੇਡ ਰਿਹਾ ਸੀ ਜਦ ਮੈਂ ਉਹਦੇ ਫਾਦਰ ਨਾਲ ਬੈਠਾ ਸੀ।
ਅੱਜ ਤੋਂ 20 ਸਾਲ ਪਹਿਲਾਂ।
ਹਾਂਜੀ, ਤੇ ਉਸ ਸਕੂਲ ਦੇ ਵਿੱਚ ਉਹਨੇ 40 42 ਰਨ ਕੀਤੇ ਸੀ। ਆਹਾ ਹਾ ਹਾ, 5 ਸਾਲ ਦਾ ਸੀ ਤਾਂ ਵੱਡਿਆਂ 'ਚ ਖੇਡ ਰਿਹਾ ਸੀ, ਅੰਡਰ 16 ਬॉयਜ਼। ਦੂਜੀ ਵਧਾਈ Yograj Singh ਨੂੰ, ਬੜੀ ਖੁਸ਼ੀ ਹੈ, ਸ਼ੁਕਰ ਹੈ ਮਹਾਰਾਜ ਕਿ ਜੋ ਕ੍ਰਿਕਟ ਨੇ ਉਹਨੂੰ ਦਿੱਤਾ, ਜਿਵੇਂ ਉਹ ਬਣਿਆ, ਜਿਵੇਂ ਉਹਨੂੰ ਗੁਰੂ ਨੇ ਬਣਾਇਆ। ਮੇਰਾ ਤਾਂ ਇਹ ਵੀ ਨਾਮ ਹੀ ਹੈ, ਕੀਤਾ ਤਾਂ ਗੁਰੂ ਨੇ, ਪਰਉਪਕਾਰੀ ਤਾਂ ਉਹਦੀ ਹੈ, ਅਕਾਲ ਪੁਰਖ ਦੀ ਹੈ। ਜਿਸ ਬੰਦੇ ਨੇ ਕੋਵਿਡ ਦੇ ਟਾਈਮ ਰਿਸਕ ਲੈ ਕੇ, ਇਹ ਤੇ ਪੁਨੀਤ ਬਾਲੀ ਉਦੋਂ PCA ਦੇ ਉਹ ਪ੍ਰੈਜ਼ੀਡੈਂਟ ਸੀਗੇ, ਸੈਕਟਰੀ, ਮੈਨੂੰ ਵੀ ਬੁਲਾਇਆ ਤੇ ਕ੍ਰਿਕਟ ਖਿਡਾਉਂਦਾ ਰਿਹਾ ਇਹਨਾਂ ਨੂੰ ਸਾਰਿਆਂ ਨੂੰ। ਤੇ ਕਾਫੀ ਸ਼ੁਭਮਨ ਗਿੱਲ ਦਾ ਰਾਈਟ ਹੈਂਡ ਬੜਾ ਟਾਈਟ ਸੀ, ਹੋਰ ਬੜਾ ਕੁਛ ਸੀ। ਅਭਿਸ਼ੇਕ ਮੁੰਡਾ ਆਇਆ, ਪ੍ਰਭ ਸਿਮਰਨ ਜਿਹੜਾ ਖੇਡ ਰਿਹਾ ਇਹ, ਅਰਸ਼ਦੀਪ, ਇਹ ਸਾਰੇ ਉੱਥੇ ਯੂਵੀ ਦੇ ਕੋਲ ਸੀ। ਤੇ ਮੈਂ ਕਿਹਾ ਕਦੇ ਬੈਟਿੰਗ ਬੂਟਿੰਗ ਵੀ ਕਰਕੇ ਦਿਖਾ ਦੇ ਇਹਨਾਂ ਨੂੰ। ਕਹਿੰਦਾ ਪਾਪਾ ਛੱਡੋ। ਮੈਂ ਕਿਹਾ ਕਰਨਾ, ਜਿਹੜਾ ਕੋਚ ਅੰਦਰ ਖੇਡਦਾ ਚੰਗਾ ਲੱਗਦਾ, ਤੇਰਾ ਪਿਓ ਖੇਡਦਾ ਰਿਹਾ, ਤੈਨੂੰ ਪਤਾ ਹੀ ਹੈ। ਪੈਡ ਪਾ ਕੇ ਤੇ ਇਹ ਤੇ ਸ਼ੁਭਮਨ ਗਿੱਲ ਬੈਟਿੰਗ ਕਰਨ ਚਲੇ। ਤੇ ਯੂਵੀ ਨੇ 35 36 ਬੋਲਾਂ, 40 ਬੋਲਾਂ 'ਚ ਕੋਈ 96 98 ਰਨ ਕਰਕੇ ਤੇ ਬਾਹਰ ਆ ਗਏ। ਸ਼ੁਭਮਨ ਵੀ ਨਾਲ ਖੇਡਦਾ ਰਿਹਾ। ਸ਼ੁਭਮਨ ਆ ਕੇ ਕਹਿੰਦਾ ਅਸੀਂ ਕਾਹਦੀ ਬੈਟਿੰਗ ਕਰਦੇ ਹਾਂ ਭਾਜੀ, ਹੁਣ ਵੀ ਰਿਟਾਇਰ ਹੋ ਗਏ ਆ, ਲੁੱਕ ਐਟ ਹਿਮ। ਮੈਂ ਕਿਹਾ ਤੂੰ ਵੀ ਇੱਦਾਂ ਹੀ ਕਰੇਗਾ, ਕਿਉਂਕਿ ਲੱਗਿਆ ਰਹਿ, ਬਹੁਤ ਮਿਹਨਤ ਕੀਤੀ ਹੈ। ਤੇ ਅਭਿਸ਼ੇਕ ਨੂੰ ਤੁਸੀਂ ਦੇਖਿਆ ਹੋਣਾ, ਉਹ ਟਿਪੀਕਲ ਯੂਵੀ ਵਾਂਗੂ ਖੇਡਦਾ। ਮਤਲਬ ਮੈਂ ਯੂਵੀ ਨੂੰ ਵਧਾਈ ਵੀ ਦਿੱਤੀ ਜਦ ਇਹ ਕਪਤਾਨ ਬਣਿਆ ਸ਼ੁਭਮਨ ਗਿੱਲ। ਮੈਂ ਕਿਹਾ ਵੀ ਬੇਟਾ ਤੈਨੂੰ ਬਹੁਤ ਬਹੁਤ ਵਧਾਈ। ਜਦ ਅਭਿਸ਼ੇਕ ਨੇ ਰਨ ਕੀਤੇ, ਜੈ ਜੈਕਾਰ ਹੋਈ, ਤੇ ਮੈਂ ਕਿਹਾ ਲਾਈਕ ਉਹ, ਮੈਂ ਕਿਹਾ "Congratulations for your second kid." ਕਹਿੰਦਾ, ਮੈਂ ਕਿਹਾ ਤੂੰ ਇੰਨਾ ਚੰਗਾ ਕਰ ਰਿਹਾ ਕਰ। ਮੈਨੂੰ ਕਹਿੰਦਾ, "ਲਾਈਕ ਫਾਦਰ ਲਾਈਕ ਸਨ।" ਕਹਿੰਦਾ, ਪਿਤਾ ਜੀ, ਤੁਸੀਂ ਸਾਰੀ ਜ਼ਿੰਦਗੀ ਕ੍ਰਿਕਟ ਨੂੰ ਦੇਤੀ, ਫਿਲਮਾਂ ਨੂੰ ਦੇਤੀ, ਪਰ ਕ੍ਰਿਕਟ ਨੂੰ ਤੁਸੀਂ ਜ਼ਿੰਦਗੀ ਦਿੱਤੀ, ਮੈਨੂੰ ਬਣਾਇਆ, ਬਹੁਤ ਬੰਦੇ ਤਰਾਸ਼ੇ, 25-30 ਹਜ਼ਾਰ ਬੱਚਾ ਮੈਂ ਦੇਖਿਆ। ਮੈਂ ਉਹ ਬੱਚਿਆਂ ਨੂੰ ਜਾਣਦਾ ਜਿਹੜੇ ਬੜੇ ਚੰਗੇ ਸੀ, ਪਰ ਉਹ ਕੁਦਰਤੀ ਖੇਲ ਨਾ ਸਕੇ। ਸੋ ਮੈਂ ਵੀ ਉਹੀ ਕਰ ਰਿਹਾ ਜੋ ਮੇਰਾ ਪਿਤਾ ਕਰ ਰਿਹਾ। ਸੋ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ, ਕਿਉਂਕਿ ਛੋਟੀ ਛੋਟੀਆਂ ਗੱਲਾਂ ਤੁਹਾਨੂੰ ਬਹੁਤ ਖੁਸ਼ੀ ਦਿੰਦੀਆਂ ਨੇ। ਔਰ ਸ਼ੁਭਮਨ ਗਿੱਲ ਦੇ ਫਾਦਰ ਨੂੰ ਮੈਂ ਹਮੇਸ਼ਾ ਹੀ ਕਿਹਾ ਕਿ ਇੱਕ ਜੱਟ ਜ਼ਿਮੀਂਦਾਰ ਹੈ ਜੀ, ਉਸ ਬੰਦੇ ਨੇ ਇੱਕ ਹਿਸਟਰੀ ਕ੍ਰੀਏਟ ਕਰਤੀ, ਤੇ ਜੇ ਸ਼ੁਭਮਨ ਗਿੱਲ ਦੇ ਫਾਦਰ ਕਰ ਸਕਦੇ ਤੇ ਬਾਕੀ ਕਿਉਂ ਨਹੀਂ ਕਰ ਸਕਦੇ? ਪਰ 5 ਸਾਲ ਤੋਂ ਉਹ ਆਪਣੇ ਬੱਚੇ ਦੀ ਉਂਗਲ ਫੜ ਕੇ ਚੱਲਦਾ ਰਿਹਾ। ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਸ ਉਮਰ 'ਚੋਂ ਯੰਗੈਸਟ ਕੈਪਟਨ ਹੈ ਇੰਡੀਆ ਦਾ, 25 ਸਾਲ ਦੀ ਉਮਰ 'ਚ ਉਹ ਬਣਿਆ, ਤੇ ਮੇਰੇ ਹਿਸਾਬ ਨਾਲ ਜੇ ਉਹਨੂੰ ਨਾ ਬੜਾ ਉਹਨਾਂ ਨੂੰ ਧੱਕਾ ਹੋਇਆ, ਕਿਉਂਕਿ ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਪਰ ਉਹਨੂੰ ਤਿੰਨੇ ਫਾਰਮੈਟਾਂ ਦਾ ਕਪਤਾਨ ਬਣਾ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ, ਤਾਂ ਕਿ ਉਹਨੂੰ ਲੰਬੀ ਡਿਊਰੇਸ਼ਨ ਮਿਲੇ। ਇੱਕ ਐਗਜ਼ਾਮਪਲ ਦੇਣਾ ਕਪਿਲ ਦੇਵ ਦਾ, ਬਹੁਤ ਵੱਡਾ ਕਪਤਾਨ ਜਿਹਨੇ ਵਰਲਡ ਕੱਪ ਜਿਤਾਇਆ, ਸੀਰੀਜ਼ ਜਿਤਾਇਆ। ਉਹ ਉਹਨਾਂ ਨੂੰ ਇਹ ਮਤਲਬ ਇੰਨੀ ਅਕਲ ਨਹੀਂ ਆਈ ਇਹਨਾਂ ਨੂੰ, ਸਿਲੈਕਟਰਾਂ ਨੂੰ, ਕਿ ਉਹਨੂੰ ਜੇ ਕਿਤੇ ਤੁਸੀਂ 5 ਸਾਲ, 6 ਸਾਲ, 10 ਸਾਲ ਕਪਤਾਨੀ ਕਰਾਉਂਦੇ ਨਾ, ਤੇ ਕਪਿਲ ਦੇਵ ਤੁਹਾਨੂੰ ਸਾਰੀਆਂ ਟਰੋਫੀਆਂ ਜਿੱਤ ਕੇ ਦੇ ਦਿੰਦਾ। ਐਡਾ ਵੱਡਾ ਕਪਤਾਨ ਹੈ, ਕਿਉਂਕਿ ਮੈਂ ਉਹਦੀ ਕੈਪਟਨਸੀ ਅੰਡਰ ਖੇਡਿਆ ਤੇ ਅਸੀਂ ਇਕੱਠੇ ਵੀ ਖੇਲੇ। ਸੋ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇਸ ਤਰ੍ਹਾਂ ਨਹੀਂ ਹੋਊਗਾ। ਤੁਸੀਂ ਕਪਤਾਨੀ ਹੈ, ਲੰਬਾ ਟੈਨਿਓਰ ਦੇਖੋ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਕਿਉਂਕਿ ਹੁਣ ਬਿਲਕੁਲ ਯੰਗ ਸਾਈਡ ਹੈ। ਠੀਕ ਹੈ ਨਾ, ਯੰਗ ਹੀ ਮੁੰਡੇ ਨੇ, ਵਿਰਾਟ ਤੇ ਰੋਹਿਤ ਹੈ ਨਹੀਂ ਵਿੱਚ, ਉਹਨਾਂ ਦਾ ਬੜਾ ਫਰਕ ਪੈਂਦਾ, ਕਿਉਂਕਿ ਉਹ like father like elder brother ਸੀ, ਬੜੀ ਛੇਤੀ ਰਿਟਾਇਰ ਹੋ ਗਏ।
ਰੋਹਿਤ
ਮੈਂ ਹੁੰਦਾ ਤਾਂ ਮੈਂ ਉਹਨੂੰ ਰਿਟਾਇਰ ਨਹੀਂ ਸੀ ਹੋਣ ਦੇਣਾ, ਤੇ ਮੈਂ ਤਾਂ ਕਹਿੰਦਾ ਸੀ ਵੀ ਚੱਲ ਵੀ ਸਵੇਰੇ 5 ਵਜੇ ਮੈਂ ਆਊਂਗਾ, ਚੱਲ ਆਪਾਂ 10 ਕਿਲੋਮੀਟਰ 15 ਕਿਲੋਮੀਟਰ ਭੱਜਿਆ ਕਰੀਏ, ਫਿੱਟ ਹੋਈਏ, ਖੇਡੀਏ, ਆਪਾਂ ਮੈਦਾਨ ਨਹੀਂ ਛੱਡੀਦਾ। ਜਦ ਯੂਵੀ ਰਿਟਾਇਰ ਹੋਇਆ, ਮੈਂ ਯੂਵੀ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਬਹੁਤ ਦੁੱਖ ਹੈ, ਤੇ ਇੱਕ 6 ਸਾਲ ਕ੍ਰਿਕਟ ਬਚੀ ਹੈ, ਕਦਾ ਪਾਪਾ ਇਹ ਫਲੋ। ਮੈਂ ਕਿਹਾ ਨਾ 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 ਨਾ, ਜਦ ਗੋਲੀਆਂ ਚੱਲਦੀਆਂ ਹੋਣ ਨਾ ਤੇ ਛਾਤੀ ਤੇ ਖਾਈਦੀਆਂ, ਪਿੱਠ ਤੇ ਨਹੀਂ ਖਾਈਦੀਆਂ। ਮੈਦਾਨ ਛੱਡਤਾ ਤਾਂ ਖਤਮ ਹੋ ਗਿਆ। ਮੈਂ ਕਿਹਾ ਮੈਂ ਤਾਂ ਗੁਰੂ ਨੇ ਸਿਖਾਇਆ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੱਡੇ ਖੇਤ। ਤੇ ਮੈਂ ਕਿਹਾ ਉਦੋਂ ਛੱਡਾਂਗੇ, ਤੂੰ ਖੇਡ ਦੁਬਾਰਾ, ਮੈਂ ਤੈਨੂੰ ਕਪਤਾਨ ਬਣਾ ਕੇ ਛੱਡੂੰਗਾ, ਇਸੇ ਬੰਦੇ ਨੂੰ ਰਿਪਲੇਸ ਕਰਾਂਗੇ, ਤੂੰ ਦੇਖ ਸਹੀ ਤੇ ਤੂੰ ਖੇਡੀ।
ਤੇ ਵਿਰਾਟ,
ਵਿਰਾਟ ਕੋਲ ਕਿੰਨੀ ਕ੍ਰਿਕਟ ਪਈ ਹੈ, ਓਏ ਹੋਏ।
ਉਹਨਾਂ ਦੀ ਰਿਟਾਇਰਮੈਂਟ ਨੇ ਸਭ ਨੂੰ ਹੈਰਾਨ ਕੀਤਾ।
ਮੈਂ ਤਾਂ ਵੇਟ ਕਰ ਰਿਹਾ ਸੀ ਟੈਸਟ ਕ੍ਰਿਕਟ ਦੇ ਵਿੱਚ 100 100 ਸੈਂਚਰੀਆਂ ਕਰਦਾ, ਤੇ ਐਵੇਂ ਛੱਡ ਕੇ ਬਹਿ ਗਿਆ।
ਜੀ ਜੀ ਜੀ
ਮੈਨੂੰ ਪਤਾ ਹੈ ਬੱਚੇ ਕਿਉਂ ਇਸ ਤਰ੍ਹਾਂ ਕਰਦੇ।
ਕਿਉਂ ਕਰਦੇ ਨੇ, ਮੈਂ ਉਹੀ ਸਮਝਣਾ।
ਨਹੀਂ ਪਤਾ ਕੀ ਹੈ ਫਿਰ ਨਾ, ਮੈਂ ਹੁਣ ਆਹ ਕਰਨ ਤੋਂ ਬਾਅਦ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ। ਇਹ ਜ਼ਿੰਦਗੀ ਦੇ ਵਿੱਚ ਬਹੁਤ ਜਿਹੜੀਆਂ ਗੱਲਾਂ ਨੇ ਨਾ, ਦੇਖੋ ਤੁਸੀਂ ਕਿਸੇ ਦਾ ਮਾੜਾ ਕਰੋਗੇ ਨਾ ਬੀਬਾ ਜੀ, ਤੁਸੀਂ ਤਾਂ ਕਿਤੇ ਦਿਲ ਦੁਖਾਓਗੇ, ਤੁਹਾਡੇ ਨਾਲ ਮਾੜਾ ਹੋਊਗਾ, ਤੁਹਾਡੀ ਜਨਰੇਸ਼ਨ ਨਾਲ ਮਾੜਾ ਹੋਊਗਾ, ਤੁਹਾਡੇ ਬੱਚਿਆਂ ਨਾਲ ਮਾੜਾ ਹੋਊਗਾ। ਮੈਂ ਦੇਖਿਆ ਸਾਹਮਣੇ ਇੱਥੇ ਹੁੰਦੇ ਪਾਂਡਵ ਸਾਹਿਬ, ਮੈਂ ਕਹਿਣਾ ਨਹੀਂ ਕੁਝ ਨਹੀਂ ਚਾਹੁੰਦਾ, ਅੱਜ ਅੰਨੇ ਹੋਏ ਫਿਰਦੇ ਆ। ਤੁਸੀਂ IS Bindra ਨੂੰ ਦੇਖ ਲਓ, ਉਹ ਯਾਦਾਸ਼ਤ ਭੁੱਲਿਆ ਫਿਰਦਾ। ਰਵਿੰਦਰ ਚੱਡੇ ਨੂੰ ਦੇਖ ਲਓ, ਕੈਂਸਰ ਨਾਲ ਪਿਆ। ਤਮਾਮ ਉਹ ਅਰੁਣ ਸ਼ਰਮੇ ਵਰਗੇ ਕੈਂਸਰ ਨਾਲ ਮਰ ਗਏ, ਵਾਈਫ ਕੈਂਸਰ ਨਾਲ ਮਰ ਗਈ। ਲੇਕਿਨ ਇਹਨਾਂ ਲੋਕਾਂ ਨੇ ਬੱਚਿਆਂ ਨੂੰ ਖਰਾਬ ਬਹੁਤ ਕੀਤਾ, ਬਹੁਤ ਖਰਾਬ ਕੀਤਾ, ਅੱਜ ਵੀ ਹੋ ਰਿਹਾ।
ਇਹ ਤਾਂ ਜਦ ਦੀ ਸ੍ਰਿਸ਼ਟੀ ਬਣੀ ਹੈ, ਬੰਦਾ ਆਇਆ, ਸਭ ਕੁਝ ਹੁੰਦਾ ਰਿਹਾ। ਉਹਦਾ ਖੋਲ ਹੈ, ਇਹਦੀ ਵੀ ਖੋਲ ਹੈ, ਤੇ ਜਿਹੜਾ ਦੇਈ ਜਾਂਦਾ ਉਹਨੂੰ ਰੱਬ ਦਿੰਦਾ, ਤੇ ਜਿਹੜਾ ਸ਼ੈਤਾਨ ਹੈ ਫਿਰ ਉਹਦੇ ਨਾਲ ਹੁੰਦੀ ਬੜੀ ਭੈੜੀ ਹੈ। ਬਹੁਤ ਸਾਰੇ ਬੰਦੇ ਅਧਰੰਗ ਨਾਲ ਮਰੇ, ਬਹੁਤ ਸਾਰੇ ਬੰਦੇ ਦੇ ਘਰੇ ਵੰਸ਼ ਚਲਾਉਣ ਵਾਸਤੇ ਬੱਚੇ ਨਹੀਂ ਦਿੱਤੇ, ਇਹ ਮੇਰੇ ਸਾਹਮਣੇ ਹੋਇਆ। ਪਰ ਮੈਂ ਜ਼ਿੰਦਗੀ 'ਚ ਹਮੇਸ਼ਾ ਕਿਹਾ ਕਿ ਲੜਾਈ ਲੜਨੀ ਚਾਹੀਦੀ ਹੈ, ਲੜਾਈ ਲੜਾਂਗੇ ਤਾਂ ਹੀ ਗੱਲ ਬਣੇਗੀ। ਬੜੀ ਛੇਤੀ ਮੈਦਾਨ ਇਹਨਾਂ ਨੇ ਛੱਡਤਾ ਔਰ ਇਹ ਰਿਪੈਂਟ ਕਰਨਗੇ, ਠੀਕ ਹੈ ਨਾ। ਮੈਂ ਯੂਵੀ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਯੂਵੀ ਤੂੰ ਦੇਖੋ ਕਿਸ ਤਰ੍ਹਾਂ ਖੇਡ ਰਿਹਾ, ਕੈਚ ਫੜਦਾ ਬਾਊਂਡਰੀ ਤੇ, ਬੈਟਿੰਗ ਕਰਦਾ।
ਤੁਹਾਡੀ ਵਿਰਾਟ ਕੋਹਲੀ ਨਾਲ ਗੱਲ ਹੋਈ ਵੈਸੇ?
ਮੈਂ ਕਹਿੰਦਾ ਤੁਸੀਂ ਸਚਿਨ ਨੂੰ ਦੇਖ ਲਓ, 52 ਸਾਲ ਦੀ ਉਮਰ, ਤੁਸੀਂ 2011 ਤੋਂ ਬਾਅਦ ਮੁੰਡੇ ਬਾਹਰ ਕੱਢਤੇ ਵਿਦਆਊਟ ਐਨੀ ਰੀਜ਼ਨ, ਆਪਣੀ ਈਗੋ ਕਰਕੇ। ਹੋਣੀ ਉਹਦੇ ਨਾਲ ਵੀ ਭੈੜੀ ਹੈ। I don't want to name him, ਮੈਂ ਉਹਦਾ ਨਾਮ ਆਪਣੀ ਜ਼ੁਬਾਨ ਤੇ ਕਦੇ ਨਹੀਂ ਲਿਆਉਣਾ ਚਾਹੁੰਦਾ। ਮਹਾਰਾਜ ਉਹਨੂੰ ਮਾਫ ਕਰਦੇ ਜ਼ਿੰਦਗੀ ਦੇ ਵਿੱਚ ਜੋ ਉਹਨੇ ਗੁਨਾਹ ਕੀਤੇ ਹੈ, ਤੇ ਉਹਨਾਂ ਨੂੰ ਵੀ ਕਰਦੇ, ਪਰ ਹੋਣੀਆਂ ਸਭ ਦੇ ਸਾਹਮਣੇ ਨੇ, ਆਉਣੀਆਂ ਸਭ ਦੇ ਸਾਹਮਣੇ ਨੇ। ਮੈਂ ਲੋਕਾਂ ਨੂੰ, ਵੱਡੇ ਵੱਡੇ ਪਲੇਅਰਾਂ ਨੂੰ ਰੋਂਦੇ ਦੇਖਿਆ, ਮੈਨੂੰ ਇਹ ਕਹਿੰਦੇ ਦੇਖਿਆ ਸਾਨੂੰ ਮਾਫ ਕਰ ਦੇ, ਅਸੀਂ ਤੇਰੇ ਹੱਥ ਜੋੜਦੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕੌਣ ਆ ਮਾਫ ਕਰਨ ਵਾਲਾ? ਗੁਰੂ ਨੂੰ ਸਾਰੇ ਦੀ ਜਵਾਬਦਾਰੀ ਹੈ, ਰੱਬ ਨੂੰ ਆਪਣੀ ਆਪਣੀ ਜਵਾਬਦਾਰੀ ਸਭ ਨੂੰ। ਮੇਰੇ ਕੋਲ ਦੋ ਦੋ ਪਰਿਵਾਰ ਹੈ, ਚਾਰ ਬੱਚੇ ਹੈ, ਗ੍ਰੈਂਡ ਚਿਲਡਰਨ ਨੇ, ਸਾਰਾ ਕੁਛ ਹੈ, ਬੱਚੇ ਪਿਆਰ ਕਰਦੇ ਹੈ। ਵਿਕਟਰ ਮੇਰਾ ਮੁੰਡਾ ਨੈਟ ਚਲਾ ਰਿਹਾ, ਸਾਰਾ ਕੁਛ, ਮੈਨੂੰ ਤਾਂ ਕ੍ਰਿਕਟ ਮੇਰੇ ਨਾਲ ਖੜਦਾ, ਹੋਰ ਕੀ ਚਾਹੀਦਾ? ਇਹ ਅੱਛੇ ਕਰਮਾਂ ਦੀਆਂ ਨਤੀਜੇ ਨੇ। ਸੋ I think ਇੱਦਾਂ ਹੀ ਹੈ ਬੇਟਾ, ਆਪੇ ਬੀਜ ਆਪੇ ਖਾ, ਨਾਨਕ ਹੁਕਮੀ ਆਵੇ ਜਾ। ਇਹ ਬੱਚਿਆਂ ਨਾਲ ਮੈਂ ਧਰੋਹ ਕਰਾਂ, ਇਹਨਾਂ ਨਾਲ ਗਲਤ ਕਰਾਂ, ਕੋਚ ਕਰਨ, ਤੇ ਮੈਂ ਕਿਹਾ ਫਿਰ ਇਹ ਇਹਨਾਂ ਦੀ ਬਦਦੁਆ ਹੀ ਲੱਗਣੀ ਨਾ ਮੈਨੂੰ। ਜਿਹੜਾ ਘੋੜਾ ਹੈ ਨਿਕਲ ਰਿਹਾ, ਖੇਡ ਰਿਹਾ, ਬਈ ਗੱਲ ਖਤਮ। ਸੋ ਇੱਦਾਂ ਹੀ ਹੈ ਜੀ, ਜ਼ਿੰਦਗੀ ਇਸ ਤਰ੍ਹਾਂ ਦੀ।
ਤੁਹਾਡੀ ਵਿਰਾਟ ਨਾਲ ਗੱਲ ਹੋਈ ਜਦੋਂ ਉਹਨਾਂ ਨੇ ਰਿਟਾਇਰਮੈਂਟ ਲਈ?
ਨਹੀਂ ਜੀ, ਮੈਂ ਤਾਂ ਉਹਦੇ ਨਾਲ ਕਦੇ ਨਹੀਂ, ਵਿਰਾਟ ਨਾਲ, ਰੋਹਿਤ ਨਾਲ ਕਦੇ ਨਹੀਂ ਗੱਲ ਕੀਤੀ। ਬੱਚੇ ਛੋਟੇ, ਯੂਵੀ ਦੇ ਵੀ ਜੂਨੀਅਰ ਨੇ ਉਹ।
ਹੂੰ
ਮੇਰਾ ਖਿਆਲ ਯੂਵੀ ਦੀ ਉਹਨਾਂ ਨਾਲ ਇੰਟਰੈਕਸ਼ਨ ਹੁੰਦੀ ਰਹੀ ਹੈ। ਮੈਂ ਯੂਵੀ ਨੂੰ ਐਤਕੀ ਕਿਹਾ ਵੀ ਸੀ, ਮੈਂ ਕਿਹਾ ਮਾੜਾ ਜਿਹਾ ਫੋਨ ਕਰਕੇ ਰੋਹਿਤ ਨੂੰ ਕਹਿ ਯਾਰ ਤੂੰ ਇੰਨਾ ਹੱਥ ਰੱਖਿਆ ਨਾ ਦੋਨਾਂ ਤੇ।
ਹਾਂ
ਉਹ ਕਹਿੰਦੇ ਆਪ ਵੀ ਕਿ ਯੂਵੀ ਨਾ ਹੁੰਦਾ ਤਾਂ ਅਸੀਂ ਸ਼ਾਇਦ ਕ੍ਰਿਕਟ ਨਾ ਖੇਡਦੇ, ਉਹਨੇ ਪਾਰਟੀਆਂ ਤੋਂ ਰੋਕਿਆ, ਇਸ ਤਰ੍ਹਾਂ ਰੋਕਿਆ। ਵਿਰਾਟ ਨੂੰ ਤਾਂ ਇਹ ਵੀ ਕਹਤਾ ਵੀ ਬੰਬੇ ਘਰ ਨਹੀਂ ਲੈਣਾ। ਤਾਂ ਉਹ ਹਮੇਸ਼ਾ ਹੀ ਐਲਡਰ ਬ੍ਰਦਰ ਵਾਂਗੂ ਰਿਹਾ, ਜਿਵੇਂ ਸਚਿਨ ਰਿਹਾ, ਯੂਵੀ ਵਗੈਰਾ ਸਾਰਿਆਂ ਨਾਲ ਇੱਕ ਗੋਡਫਾਦਰ, ਐਲਡਰਲੀ ਬ੍ਰਦਰ।
ਹਾਂਜੀ,
ਜੇ ਸਚਿਨ ਨਾ ਹੁੰਦਾ ਸ਼ਾਇਦ ਇੰਡੀਅਨ ਟੀਮ ਬ੍ਰੇਕ ਹੋ ਜਾਂਦੀ, ਕਿ ਉਹ ਹਰੇਕ ਨੂੰ ਉਹ ਪੁਸ਼ ਕਰਦਾ ਸੀ। ਸੋ I think ਮੈਂ ਤਾਂ ਨਹੀਂ ਗੱਲ ਕੀਤੀ, ਪਰ ਥਰੂ ਚੈਨਲ ਤੁਹਾਡੇ ਮੈਂ ਜ਼ਰੂਰ ਮੈਸੇਜ ਭੇਜਿਆ। ਮੈਂ ਕਿਹਾ ਯਾਰ ਮੈਨੂੰ ਮਜ਼ਾ ਨਹੀਂ ਆਇਆ, ਮੈਂ ਦੁੱਖ ਬੜਾ ਹੋਇਆ, ਐਡਾ ਵੱਡਾ ਪਲੇਅਰ, ਤੇਰੇ ਟੈਸਟ ਮੈਚ 100-100 ਹੋਣੇ ਚਾਹੀਦੇ ਸੀ ਇਕੱਲੇ ਟੈਸਟ ਮੈਚ ਦੇ ਵਿੱਚ, ਹੈਂ, ਤੇ ਤੇਰੇ 200 ਟੈਸਟ ਮੈਚ ਹੋਣੇ ਚਾਹੀਦੇ ਸੀ, ਹੈਂ ਜੀ, ਤੇਰੇ 500 700 ਵਨਡੇ ਹੋਣੇ ਚਾਹੀਦੇ ਆ ਤੇਰੇ।
ਬਿਲਕੁਲ। ਹੂੰ
ਐਡਾ ਐਡਾ ਮਿਹਨਤੀ ਬੱਚਾ, ਅਜੇ ਉਮਰ ਕੀ ਜੀ ਦੱਸੋ ਕੀ ਉਮਰ ਹੈ ਜੀ? 35 35 ਸਾਲਾਂ ਦੇ ਹੋਣੇ, 36 ਸਾਲਾਂ ਦੇ। ਉਹ 45 ਸਾਲ ਤੱਕ ਖੇਡ ਸਕਦਾ, Sachin Tendulkar 42 ਸਾਲ ਤੱਕ ਖੇਡਿਆ। ਇਹ ਵੀਰੂ ਹੋਣੀ ਸਾਰੇ ਐਡੇ ਐਡੇ ਪਲੇਅਰ ਸੀਗੇ, ਹਾਂਜੀ, ਗੌਤਮ ਗੰਭੀਰ ਐਡਾ ਵੱਡਾ ਪਲੇਅਰ ਸੀ, ਯੂਵੀ ਐਡਾ ਵੱਡਾ ਪਲੇਅਰ ਸੀ, ਹਰਭਜਨ ਐਡਾ ਵੱਡਾ ਪਲੇਅਰ ਸੀ, ਜ਼ਹੀਰ ਐਡਾ ਵੱਡਾ ਪਲੇਅਰ ਸੀ, ਕੱਢ ਕੇ ਬਾਹਰ ਮਾਰੇ ਇਹ, ਹੈ ਜੀ। ਤੁਸੀਂ ਇੰਨਾ ਪ੍ਰੈਸ਼ਰ ਪਾਤਾ ਉਹਨਾਂ ਦੇ, VVS Lakshman ਕੱਢਤਾ, ਉਹਨੂੰ ਪੁੱਛਿਆ ਵੀ ਨਹੀਂ ਤੁਸੀਂ, ਹੈ ਜੀ, ਡਰਾਵਿਡ ਨੂੰ ਕੱਢਤਾ।
ਬਿਲਕੁਲ। ਮੈਂ ਉਹੀ ਪ੍ਰੈਸ਼ਰ ਦੀ ਗੱਲ ਕਰਨ ਲੱਗੀ ਸੀ ਕਿ ਸ਼ੁਭਮਨ ਗਿੱਲ ਜੋ ਨੇ, ਉਹਨਾਂ ਦੀ ਜ਼ਿੰਦਗੀ 'ਚ ਇੱਕ ਮੈਂਟੋਰ ਜਾਂ ਯੰਗ ਕ੍ਰਿਕਟਰਸ ਦੇ ਲਈ ਇਹੋ ਜਿਹੇ ਟਾਈਮ 'ਚ ਇੱਕ ਮੈਂਟੋਰ ਕਿੰਨਾ ਜ਼ਰੂਰੀ ਹੋ ਜਾਂਦਾ ਹੈ?
ਮੈਂ ਕਹਿੰਦਾ ਜੀ, ਸ਼ੁਭਮਨ ਹੋਣੀ ਤੇ ਅਭਿਸ਼ੇਕ ਵਰਗੇ ਬਹੁਤ ਲੱਕੀ ਨੇ ਬਾਕੀ ਵੀ ਕ੍ਰਿਕਟਰਸ ਜਿਹੜੇ ਯੂਵੀ ਨਾਲ ਇੰਟਰੈਕਟ ਕਰਦੇ ਆ, ਪਰ ਇਹ ਦੋਨਾਂ ਨੂੰ ਪਰਸਨਲੀ ਅਟੈਂਡ ਕਰਦਾ ਤੇ ਉਹ ਯੂਵੀ ਦੇ ਅੰਡਰ ਰਹਿ ਕੇ ਕਦੇ ਵੀ ਖਰਾਬ ਨਹੀਂ ਹੋ ਸਕਦੇ। ਅਭਿਸ਼ੇਕ ਨੂੰ ਵੀ ਗਾਲਾਂ ਪੈਂਦੀਆਂ, ਉਦੋਂ ਲੜਿਆ ਇਹ, ਉਹਨੇ ਕਿਹਾ ਵੀ ਨਹੀਂ ਲੜਨਾ ਨਹੀਂ, ਪਰ ਹਾਂ ਜੇ ਬਹੁਤ ਗੱਲ ਇੱਜ਼ਤ ਤੇ ਆ ਜਾਏ, ਜਿਵੇਂ ਫਲਿੰਟਾਫ ਨਾਲ ਮੇਰੀ ਹੋਈ ਸੀ, ਤਾਂ ਫਿਰ ਦੇ ਦੇਣੀ ਹੈ, ਕੋਈ ਗੱਲ ਨਹੀਂ, ਫਿਰ ਆ ਜਾਓ, ਪਰ ਮੈਦਾਨ 'ਚ ਦਿਖਾਈਦਾ, ਮੂੰਹ ਨਾਲ ਨਹੀਂ ਬੋਲੀਦਾ ਹੁੰਦਾ, ਠੀਕ ਹੈ। ਫਲਿੰਟਾਫ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਅਗਲੇ ਨੇ ਅਗਲੇ ਓਵਰ 'ਚ 6 ਛੱਕੇ ਮਾਰਤੇ, ਜਾਓ ਭਾਜੋ ਇੰਗਲੈਂਡ ਵਾਲੇ ਆਪਣੇ ਘਰੇ ਜਾਓ। ਸੋ ਮੈਂ ਸਮਝਦਾ ਕਿ ਮੈਂਟੋਰ ਯੂਵੀ ਵਰਗਾ, Sachin Tendulkar ਵਰਗਾ, ਇਹ ਤਾਂ ਜੀ ਉਹ ਬੰਦੇ ਨੇ ਜਿਹੜੇ ਬੰਦੇ ਆਪਣੇ ਬਾਰੇ ਘੱਟ ਸੋਚਦੇ ਨੇ, ਦੂਜਿਆਂ ਬਾਰੇ ਜ਼ਿਆਦਾ ਸੋਚਦੇ ਨੇ, ਦੇਸ਼ ਬਾਰੇ ਸੋਚਦੇ ਨੇ।
ਮੈਂ ਸ਼ੁਭਮਨ ਗਿੱਲ ਤੇ ਵਾਪਸ ਆਵਾਂਗੀ।
ਹਾਂਜੀ
ਸ਼ੁਭਮਨ ਗਿੱਲ ਦੀ ਪਹਿਲੀ ਪ੍ਰੀਖਿਆ ਇੰਗਲੈਂਡ ਹੈ। ਇੱਕ ਤਾਂ ਉਹਨਾਂ ਦੀ ਜੋ ਬੈਟਿੰਗ ਹੈ ਉਹ ਵੀ ਹੋਰ ਪਾਲਿਸ਼ ਹੋਏਗੀ, ਉਹਨਾਂ ਦੀ ਕੈਪਟਨ ਉਹ ਲੀਡ ਕਰ ਰਹੇ ਨੇ, ਕਿਵੇਂ ਦੇਖਦੇ ਹੋ, ਪ੍ਰੈਸ਼ਰ ਤਾਂ ਨਹੀਂ ਲੈ ਜਾਣਗੇ ਜ਼ਿਆਦਾ?
ਬੇਟਾ ਜੀ, ਕੋਈ ਵੀ ਬੰਦਾ, ਕੋਈ ਵੀ ਪਲੇਅਰ ਗੇਮ ਤੋਂ ਵੱਡਾ ਨਹੀਂ ਹੁੰਦਾ ਤੇ ਨਾ ਕੋਈ ਰੱਬ ਤੋਂ ਵੱਡਾ। ਜਿਸ ਬੰਦੇ ਦੇ ਅੰਦਰ ਪਰਮੇਸ਼ਰ ਦਾ ਜਾਪ ਹੈ, ਉਹਨੂੰ ਯਾਦ ਰੱਖਦਾ 24 ਘੰਟੇ ਅਕਾਲ ਪੁਰਖ ਨੂੰ, ਆਪਣੇ ਇਸ਼ਟ ਦੇਵਤਾ, ਆਪਣੇ ਗੁਰੂਆਂ ਨੂੰ, ਕਿ ਸਭ ਕੁਝ ਤੇਰਾ ਦਿੱਤਾ ਹੈ, ਮੇਰੇ ਤੇ ਕਿਰਪਾ ਕਰੀ, ਸਿਰ ਨੀਵਾਂ ਕਰਕੇ ਮਿਹਨਤ ਕਰਦਾ, Sachin Tendulkar ਵਾਂਗੂ ਐਗਜ਼ਾਮਪਲ ਆ, ਉਹ ਕਦੇ ਵੀ ਫੇਲੀਅਰ ਨਹੀਂ ਹੋ ਸਕਦਾ। ਪਰ ਕਪਤਾਨ ਇਕੱਲਾ ਕੁਝ ਨਹੀਂ ਕਰ ਸਕਦਾ, ਕੋਈ ਮੈਜਿਕ ਤਾਂ ਨਹੀਂ ਨਾ। ਟੀਮ ਉਹੀ ਚਾਹੀਦੀ ਹੈ ਜਿਹੜੀ ਉਹਦੇ ਨਾਲ ਲੜੇ। ਕਪਿਲ ਦੇਵ ਵਰਲਡ ਕੱਪ ਜਿੱਤ ਕੇ ਆਇਆ 83 ਦੇ ਵਿੱਚ, ਉਹ ਲੜਿਆ ਅੱਗੇ ਹੋ ਕੇ ਤੇ ਸਾਰੀ ਟੀਮ ਉਹਦੇ ਨਾਲ ਲੜੀ ਹੈ।
ਟੀਮ ਨੂੰ ਨਾਲ ਬਿਲਕੁਲ ਹੂੰ ਹੂੰ ਜੀ।
ਹਾਲਾਂਕਿ ਉਹ ਸਾਨੂੰ ਐਂ ਕਹਿੰਦੇ ਸੀ ਜੀ ਇਹ ਤਾਂ ਅੰਡਰਡੌਗ ਨੇ ਫਲਾਨਾ, ਉਸ ਬੰਦੇ ਨੇ ਵਰਲਡ ਕੱਪ ਜਿੱਤ ਕੇ ਦਿਖਾਇਆ ਕਿਉਂਕਿ ਉਹਦੇ ਨਾਲ ਸਾਰੇ ਲੜੇ, ਉਹ ਸਾਰੇ ਫੌਜੀ ਤਕੜੇ ਸੀ, ਉਹ ਜਰਨੈਲ ਤਕੜਾ ਸੀ। ਸ਼ੁਭਮਨ ਗਿੱਲ ਜਰਨੈਲ ਤਕੜਾ, ਇਹਨੇ ਪ੍ਰੂਵ ਕੀਤਾ T20 'ਚ, ਪਰ ਟੈਸਟ ਕ੍ਰਿਕਟ ਇੱਕ ਡਿਫਰੈਂਟ ਇਸ਼ੂ ਹੈ, ਇੱਕ ਡਿਫਰੈਂਟ ਬਾਲ ਗੇਮ ਹੈ ਔਰ ਉਹ ਵੀ ਇੰਗਲੈਂਡ ਦੇ ਵਿੱਚ ਹੈ।
ਹੂੰ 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 35-36 ਦੀ ਉਹਨਾਂ ਦੀ ਐਵਰੇਜ ਹੈ ਹੁਣ ਤੱਕ 30-32 ਮੈਚ।
ਹਾਂਜੀ, ਉਹਦੇ ਇਸ਼ੂ ਇਸ ਕਰਕੇ ਹੈ ਕਿ ਥੋੜ੍ਹਾ ਜਿਹਾ ਕਈ ਵਾਰੀ ਟੈਕਨੀਕ ਦੇ ਵਿੱਚ ਰਾਈਟ ਹੈਂਡ ਜ਼ਿਆਦਾ ਯੂਜ਼ ਹੁੰਦਾ ਸੀ, ਹੁਣ ਕਾਫੀ ਫਰਕ ਪੈ ਗਿਆ, ਜਿਹੜਾ I think UV ਨਾਲ ਗੱਲ ਕਰ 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 ਕਾਫੀ ਠੀਕ ਹੋ ਗਿਆ। ਗੱਲ ਇਹ ਹੈ ਕਿ ਇੰਗਲੈਂਡ ਦੇ ਵਿੱਚ ਤੁਸੀਂ ਖੇਡਦੇ ਨਾ ਤੇ ਆਸਟ੍ਰੇਲੀਆ ਖੇਡਦੇ, ਟੂ ਡਿਫਰੈਂਟ ਬਾਲ ਗੇਮ ਹੋ ਜਾਂਦੀ ਹੈ। ਤੁਹਾਨੂੰ ਉੱਥੇ ਬਹੁਤ ਕਲੋਜ਼ ਖੇਡਣਾ ਪੈਂਦਾ ਆਪਣੀ ਬਾਡੀ ਦੇ। ਜਿੱਦਾਂ ਰੋਹਿਤ 7-8 ਵਾਰੀ ਇੱਦਾਂ ਆਊਟ ਹੋ ਗਿਆ ਚਲਾ ਕੇ, ਤੇ ਮੈਂ ਕਹਿ ਰਿਹਾ ਸੀ ਯਾਰ ਕੋਈ ਬੰਦਾ ਇਹ ਤਾਂ ਰੋਹਿਤ ਨੂੰ, ਵਿਰਾਟ ਨੂੰ ਕਹਿ ਦੇ ਵੀ ਮਿਡਲ ਸਟੰਪ ਤੇ ਖੜ ਜਾ ਯਾਰ, ਜਿਹੜਾ ਤੂੰ ਲੈਗ ਸਟੰਪ ਤੇ ਖੜਾ, ਮਿਡਲ ਸਟੰਪ ਤੇ ਖੜ ਜਾ, ਮਿਡਲ ਸਟੰਪ ਤੇ ਖੜ ਕੇ ਮਾਰ, ਕਿਉਂਕਿ ਆਹ ਤੇਰਾ ਸ਼ਾਟ ਬੜਾ ਅੱਛਾ ਹੈ। ਪਰ ਕੌਣ ਦੱਸੇ, ਕੌਣ ਦੱਸੇ।
ਟੈਕਨੀਕ ਬਦਲਣੀ ਪਈ।
ਇਸੇ ਤਰ੍ਹਾਂ ਜਦ ਸਚਿਨ ਦੇ ਫੇਲੀਅਰ ਚੱਲ ਰਹੇ ਸੀ ਆਸਟ੍ਰੇਲੀਆ 'ਚ, ਯੂਵੀ ਹੋਣੀ ਨਾਲ ਸੀ, ਤੇ ਮੈਂ ਤਾਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਯਾਰ ਜਿਹੜਾ ਤੂੰ ਮਿਡ ਔਨ ਤੇ ਖੇਡ ਰਿਹਾ ਉਹਨੂੰ ਸਿੱਧਾ ਖੇਡ ਲੈ, ਆ ਸ਼ਾਟ ਛੱਡ ਦੇ। ਉਹਨੇ ਫਿਰ ਤੁਹਾਨੂੰ ਪਤਾ 246 ਰਨ ਕੀਤੇ ਤੇ ਕਵਰ ਡਰਾਈਵ ਮਾਰਿਆ ਹੀ ਨਹੀਂ, ਐ ਨਹੀਂ ਬੱਲਾ ਗਿਆ, ਕੋਈ ਬੱਲਾ ਬਾਹਰ ਜਾ ਰਿਹਾ ਸੀ ਤਾਂ ਇੱਦਾਂ ਖੇਡ ਰਿਹਾ ਸੀ। ਸੋ ਉਹ ਇਹ ਬੰਦੇ ਆਪਣੇ ਆਪ ਨੂੰ ਇੰਪਰੂਵ ਕਰਦੇ ਆ। ਐਜ਼ ਅ ਬੈਟਸਮੈਨ ਸ਼ੁਭਮਨ ਗਿੱਲ ਨੂੰ ਫਰੰਟ ਤੋਂ ਲੀਡ ਕਰਨਾ ਪੈਣਾ। 200 not out, 250 not out, 300 not out. Not out ਬਹੁਤ ਵੱਡੀ ਗੱਲ ਆ। ਜਦ ਤੁਸੀਂ ਆਊਟ ਹੁੰਦੇ, that's an issue. ਨਾਲ ਦੇ ਬੈਟਸਮੈਨ ਨੂੰ ਨਾਲ ਤੁਰਨਾ ਪੈਣਾ ਸਭ ਨੂੰ। ਜੇ ਕੋਈ ਜੈਲਸੀ ਫੀਲ ਕਰੂਗਾ, ਯਾਰ ਆਪਾਂ ਹਾਰ ਜਾਈਏ, ਕਪਤਾਨ ਚੇਂਜ ਹੋ ਜਾਊਗਾ, ਫਲਾਨਾ, ਅਕਸਰ ਸਾਡੇ ਕੰਮਾਂ 'ਚ ਹੁੰਦਾ। ਬਟ I think ਜਿਹੜੇ ਅੱਜ ਦੇ ਯੰਗਸਟਰਸ ਨੇ, ਉਹ ਇਸ ਗੱਲ ਨੂੰ ਸਮਝਦੇ ਆ ਕਿ ਜੇ ਅਸੀਂ ਕਿਸੇ ਦਾ ਮਾੜਾ ਕਰਾਂਗੇ, ਕਿਸੇ ਨੂੰ ਥੱਲੇ ਸੁੱਟਾਂਗੇ, ਸਾਨੂੰ ਵੀ ਕੱਲ੍ਹ ਨੂੰ ਕੋਈ ਥੱਲੇ ਸੁੱਟੇਗਾ। So I think it's very important ਕਿ ਸਾਰੀ ਟੀਮ ਨਾਲ ਚੱਲੇ ਕਿ ਅਸੀਂ ਹੈਗੇ ਆ ਨਾਲ, ਕਮ ਔਨ। ਸ਼ੁਭਮਨ ਗਿੱਲ ਨੂੰ ਪੂਰੀ ਟੀਮ ਦੀ ਸਪੋਰਟ ਚਾਹੀਦੀ ਹੈ।
ਬਿਲਕੁਲ, ਤੁਸੀਂ ਸ਼ੁਭਮਨ ਗਿੱਲ ਤੇ Yograj Singh ਜੀ ਦੇ ਕਰੀਅਰ 'ਚ ਕੁਝ ਸਿਮਿਲੈਰਿਟੀਜ਼, ਉਹਨਾਂ ਦੇ ਖੇਡਣ ਦੇ ਤਰੀਕੇ 'ਚ ਕੀ ਕੁਝ ਦੇਖਦੇ ਹੋ?
ਦੇਖੋ ਜੀ, ਯੂਵੀ ਦੀ ਜੇ ਮੈਂ ਗੱਲ ਕਰਾਂ ਤਾਂ ਫਿਰ ਗੱਲ ਇਹ ਹੋ ਜੂਗੀ ਬਾਪ ਇਸ ਕਰਕੇ ਕਹਿ ਰਿਹਾ ਹੈ। ਮੈਂ ਨਹੀਂ ਕਹਿੰਦਾ। ਯੂਵੀ ਵਰਗਾ ਪਲੇਅਰ ਮੈਂ ਆਪਣੀ ਲਾਈਫ ਟਾਈਮ 'ਚ ਸਿਰਫ ਗਾਰਫੀਲਡ ਸੋਬਰਸ ਦੇਖਿਆ, ਵਿਵ ਰਿਚਰਡਸ ਦੇਖਿਆ, ਪੋਇਟਰੀ। ਯੂਵੀ ਦੀ ਗੱਲ ਕਰਾਂ ਤਾਂ ਮੈਂ ਸਮਝਦਾ ਕਿ ਜਿਸ ਟੀਮ ਦੇ ਵਿੱਚੋਂ ਖੇਡ ਰਿਹਾ ਸੀ, ਜੇ ਉਹ ਰੈਗੂਲਰ ਉਹਨੂੰ ਟੈਸਟ ਕ੍ਰਿਕਟ ਖਿਲਾਉਂਦੇ ਰਹਿੰਦੇ ਤਾਂ ਇਹੋ ਜਿਹੇ ਰਿਕਾਰਡ ਕਰ ਜਾਂਦਾ ਜਿਹੜੇ ਸ਼ਾਇਦ ਕਿਸੇ ਤੋਂ ਨਾ ਕਦੇ ਟੁੱਟਦੇ। ਬਟ ਹਰੇਕ ਪਲੇਅਰ ਦਾ ਆਪਣਾ ਆਪਣਾ ਅੰਦਾਜ਼ ਹੁੰਦਾ ਹੈ। ਸ਼ੁਭਮਨ ਗਿੱਲ ਇੱਕ ਰਾਈਟ ਹੈਂਡਰ ਹੈ, ਉਹ ਇੱਕ ਲੈਫਟ ਹੈਂਡਰ ਹੈ, ਪਰ ਦੋਨਾਂ ਦਾ ਕਨਸੈਪਟ ਬੜਾ ਅੱਛਾ ਹੈ, ਲਰਨਿੰਗ ਪ੍ਰੋਸੈਸ ਬਹੁਤ ਹੈ। ਮੈਂ ਸਮਝਦਾ ਯੂਵੀ ਉੱਤੇ Sachin Tendulkar ਨੇ ਉਹਨੂੰ ਬਹੁਤ ਸੰਭਾਲ ਕੇ ਰੱਖਿਆ ਜਦੋਂ ਟੀਮ 'ਚ ਸੀਗਾ। ਸੌਰਵ ਨੇ ਬੜਾ ਸੰਭਾਲ ਕੇ ਰੱਖਿਆ ਵੀ ਇਹ ਸਾਡਾ ਹੀਰਾ ਹੈ। ਇਸੇ ਤਰ੍ਹਾਂ Shubman Gill as a batsman, similarity ਤਾਂ ਆਪਾਂ ਨਹੀਂ ਕਰ ਸਕਦੇ, ਪਰ ਹਾਰਡ ਵਰਕ ਦੋਨਾਂ ਨੇ ਉਦੋਂ ਦਾ ਕੀਤਾ। ਜੇ ਯੂਵੀ ਦੇ ਛਿੱਤਰ ਪਏ ਹੈ ਜਾਂ ਉਹਨੂੰ ਗਾਲਾਂ ਪਈਆਂ ਨੇ, ਤਾਂ ਫਿਰ ਸ਼ੁਭਮਨ ਗਿੱਲ ਨੂੰ ਵੀ ਪਈਆਂ ਨੇ। ਉਹਦਾ ਬਾਪ ਕੋਈ ਐਡਾ ਨਹੀਂ, ਉਹ ਵੀ ਉਹਨੂੰ ਖਿੱਚ ਕੇ ਰੱਖਦਾ ਸੀ। ਤੇ I think ਦੋਨਾਂ ਦੇ ਵਿੱਚ ਸ਼ਾਇਦ ਇੱਕ ਗੱਲ ਹੈ ਕਿ ਦੋਨੋਂ ਫੀਅਰਲੈਸ ਕ੍ਰਿਕਟਰਸ ਨੇ। ਇਹ ਐ ਨਹੀਂ ਹੈ ਵੀ ਜੇ ਥੋੜਾ ਡਾਊਨਫਾਲ ਆ ਗਿਆ ਤਾਂ ਡੁੱਬ ਜਾਣਗੇ, they will always come back, ਵਾਪਸ ਆਉਣਗੇ। ਅਭਿਸ਼ੇਕ ਵੀ ਇਹੀ ਹੈ। ਅਭਿਸ਼ੇਕ ਸਿਰਫ ਇੱਕੋ ਕਹਿੰਦੇ ਬੱਚਾ ਹੈ, ਮੈਚਿਓਰਡ ਨਹੀਂ ਹੋਇਆ, ਹੈ ਨਾ? ਮੈਚਿਓਰਿਟੀ ਦੇਰ ਆਉਂਦੀ ਹੈ ਜਦ ਤੁਸੀਂ ਖੇਡਦੇ ਰਹਿੰਦੇ ਹੋ। ਮੇਰੇ ਹਿਸਾਬ ਨਾਲ ਜੇ ਇੱਕ ਪਲੇਸ ਕਦੇ ਬਣਦੀ ਸੀ ਤਾਂ ਅਭਿਸ਼ੇਕ ਸ਼ਰਮਾ ਨੂੰ ਤਿੰਨੇ ਫਾਰਮੈਟ ਖੇਲਣੇ ਚਾਹੀਦੇ ਆ, 50 ਓਵਰਸ, 20 20 ਤੇ ਟੈਸਟ ਕ੍ਰਿਕਟ। ਉਹ ਇੱਕ ਬਹੁਤ ਵੱਡਾ ਪਲੇਅਰ ਬਣ ਜਾਏਗਾ। ਆਪਾਂ ਨੂੰ ਮਿਸ ਆਊਟ ਨਾ ਕਰੀਏ, ਤਾਂ ਮੈਂ ਮੈਂਸ਼ਨ ਕਰ ਰਿਹਾ। Shubman Gill as a batsman, ਦੇਖੋ, ਗੇਮ ਤੋਂ ਵੱਡਾ ਕੋਈ ਨਹੀਂ ਬੇਟਾ, ਗੇਮ ਤੋਂ ਵੱਡਾ ਕੋਈ ਬਣ ਵੀ ਨਹੀਂ ਸਕਦਾ। ਮੈਂ ਪਹਿਲਾਂ ਕਿਹਾ, ਜਦ ਤੁਸੀਂ ਆਪਣਾ ਸਟੂਡੈਂਟ ਰੱਖ ਕੇ ਚੱਲਦੇ ਹੋ ਨਾ ਕਿ ਨਹੀਂ, ਅਜੇ ਤਾਂ ਮੈਂ ਕੁਛ ਵੀ ਨਹੀਂ ਕੀਤਾ, ਅਜੇ ਮੈਂ ਬਹੁਤ ਕੁਛ ਕਰਨਾ ਹੈ, ਜਦ ਤੱਕ ਤੁਸੀਂ ਖੇਡ ਰਹੇ ਹੋ, ਨੀਵੇਂ ਹੋ ਕੇ ਗੇਮ ਦਾ ਸਤਿਕਾਰ ਕਰਕੇ, ਪਲੇਅਰਾਂ ਦਾ ਸਤਿਕਾਰ ਕਰਕੇ ਚੱਲਦੇ ਹੋ, ਤੁਸੀਂ ਕਦੇ ਫੇਲੀਅਰ ਦੇ ਵਿੱਚ ਨਹੀਂ ਆਉਂਦੇ। ਨਿਮਰਤ ਜਿਹਾ।
ਬਿਲਕੁਲ, ਮੈਂ ਅਰਸ਼ਦੀਪ ਸਿੰਘ ਦੀ ਵੀ ਗੱਲ ਕਰਾਂਗੀ, ਉਹ ਵੀ ਹੁਣ ਟੈਸਟ ਖੇਡਣਗੇ ਇਸ ਵਾਰ। ਕਿਵੇਂ ਦੇਖਦੇ ਹੋ ਉਹਨਾਂ ਦੇ ਹੁਣ ਤੱਕ ਦੇ ਕਰੀਅਰ ਨੂੰ?
ਹੁਣ ਅਰਸ਼ਦੀਪ ਨੇ ਡਿਵੈਲਪ ਕੀਤਾ। ਅਰਸ਼ਦੀਪ ਦਾ ਦੇਖੋ ਤੁਸੀਂ ਬਾਲ ਹੁਣ ਮੈਨੂੰ ਥੋੜਾ ਥੋੜਾ ਵਸੀਮ ਅਕਰਮ ਵਰਗਾ ਲੱਗਣ ਲੱਗ ਗਿਆ, ਬਾਹਰ ਵੀ ਚਲੇ ਜਾਂਦਾ, ਅੰਦਰ ਵੀ ਜਾਂਦਾ। Way he bowled this season ਤਾਂ ਕਮਾਲ ਹੀ ਆ।
ਹੂੰ ਹੂੰ
ਬਾਈ ਕਿੰਗਸ 11 ਜਿੱਥੇ ਉਹ ਲੈ ਗਿਆ, ਉਹ ਇਕੱਲਾ ਹੀ ਲੈ ਗਿਆ ਐਜ਼ ਅ ਬੋਲਰ।
ਮੰਨ ਲਓ ਮੈਂ ਗੱਲ ਕਰਦਾ। ਸੋ ਤੁਸੀਂ ਆਲਵੇਜ਼ ਇੰਪਰੂਵਮੈਂਟ ਤੇ ਜਾਓ, ਮੈਂ ਵੀ ਸਿੱਖਣਾ ਹੈ, ਮੈਂ ਵੀ ਸਿੱਖਣਾ। ਇਮਰਾਨ ਖਾਨ ਨੇ, ਕਪਿਲ ਦੇਵ ਨੇ ਟੈਸਟ ਕ੍ਰਿਕਟ ਖੇਡਦੇ ਹੋਏ ਆਪਣੇ ਐਕਸ਼ਨ ਚੇਂਜ ਕਰ ਲਏ। ਕਿੱਡੀ ਵੱਡੀ ਗੱਲ ਹੈ। ਇਮਰਾਨ ਖਾਨ ਕਹਿੰਦਾ ਨਹੀਂ, ਮੈਂ ਤੇਜ਼ ਗੇਂਦ ਕਰਨਾ ਚਾਹੁੰਦਾ। ਉਹਨੇ ਆਪਣਾ ਜੰਪ ਕੀਤਾ, ਬੈਂਡ ਕੀਤਾ। ਕਪਿਲ ਨੇ ਤੇ ਇਮਰਾਨ ਇੱਕੋ ਜਿਹੇ ਸੀਗੇ, ਫਿਰ ਉਹਨੇ ਆਪਣੇ ਉਹ ਜੰਪ ਲੈ ਕੇ ਸ਼ੁਰੂ ਕੀਤਾ ਤੇ they became great cricketers, great bowlers, ਮਤਲਬ ਬਹੁਤ ਵੱਡੇ ਬੋਲਰ। ਸੋ I think ਇਹ ਬੜਾ ਜ਼ਰੂਰੀ ਹੈ ਕਿ ਤੁਸੀਂ ਅਰਸ਼ਦੀਪ ਜਿਹੜਾ ਹੈਗਾ, ਉਹ ਹੁਣ ਟੈਕਨੀਕ ਸਿੱਖਦਾ ਜਾਂਦਾ ਕਿ ਬਾਹਰ ਮੈਂ ਕਦ ਮਾਰਨਾ, ਅੰਦਰ, ਔਰ ਉਹ ਬੰਦਾ ਬੜਾ ਇਫੈਕਟਿਵ ਹੋਏਗਾ ਇੰਗਲੈਂਡ ਦੇ ਵਿੱਚ, ਤੁਹਾਨੂੰ ਦੱਸ ਦਿੰਦਾ ਮੈਂ। ਜਿਸ ਤਰ੍ਹਾਂ ਮੂਵ ਕਰਾਉਂਦਾ ਰੈੱਡ ਬਾਲ, ਤਾਂ ਮੇਰੇ ਖਿਆਲ ਹੈ ਵੀ ਉਹ ਟੰਗਾ ਚੁਕਾ ਦੇਗਾ ਗੋਰੀਆਂ ਦੀ, ਜਿੱਥੇ ਤੱਕ ਮੈਨੂੰ ਉਮੀਦ ਹੈਗੀ ਹੈ, ਜਿਸ ਤਰ੍ਹਾਂ ਐਂਡਰਸਨ ਸੀਗਾ। ਸੋ I think ਜਿਹੜਾ ਸਾਡਾ ਬੋਲਿੰਗ ਡਿਪਾਰਟਮੈਂਟ ਆ ਨਾ, ਉਹ ਸਾਡਾ ਬਹੁਤ ਚੰਗਾ ਹੈ ਇੰਗਲੈਂਡ ਦੇ ਵਿੱਚ। Arshdeep in England is a dangerous proposition for England.
ਵਾਹ। Sachin Tendulkar ਦੇ ਬੇਟੇ ਅਰਜੁਨ ਤੇਂਦੁਲਕਰ ਜੀ, ਉਹਨਾਂ 'ਚ ਵੀ ਤੁਹਾਨੂੰ ਬਹੁਤ ਪੋਟੈਂਸ਼ੀਅਲ ਨਜ਼ਰ ਆਈ, ਪਰ IPL 'ਚ ਉਹ ਇੱਕ ਵੀ ਮੈਚ ਨਹੀਂ ਖੇਡ ਪਾਏ। ਤੁਸੀਂ ਕਿੱਥੇ ਕਮੀ ਦੇਖਦੇ ਹੋ?
ਨਹੀਂ ਜੀ ਬੇਟਾ ਜੀ, ਆਪਾਂ ਰੋਂਗ ਕਨਸੈਪਸ਼ਨ ਤੇ ਜਾ ਰਹੇ ਹਾਂ ਸਾਰੇ। I don't know, ਮੈਂ ਨਾ ਇੰਨਾ ਫੀਲ ਕਰਦਾ ਅਰਜੁਨ ਬਾਰੇ। ਆਈ ਲਵ that kid. ਇੱਥੇ ਰਿਹਾ ਮੇਰੇ ਕੋਲ 7 8 10 ਦਿਨ, ਮੈਨੂੰ ਉਹਦੇ ਨਾਲ ਬਹੁਤ ਪਿਆਰ ਹੋ ਗਿਆ। ਸਚਿਨ ਵੀ ਐਡਾ ਪਿਆਰਾ ਬੱਚਾ ਹੈ, ਯੂਵੀ ਤੋਂ ਬੜੇ ਪਿਆਰੇ ਨੇ। ਮੈਂ ਨਾ ਸਚਿਨ ਵਾਸਤੇ ਕੁਝ ਕਰਨਾ ਚਾਹੁੰਦਾ। ਮੈਂ ਬੜੀ ਵਾਰੀ ਮੈਸੇਜ ਕਰ ਲਿਆ, ਯਾਰ ਮੈਨੂੰ ਅਰਜੁਨ ਨੂੰ ਨਾ 2 ਮਹੀਨੇ ਵਾਸਤੇ ਦੇ ਦਿਓ ਪਲੀਜ਼, ਫॉर ਗॉड ਸੇਕ, ਮੈਂ ਹੱਥ ਜੋੜਦਾ, 2 ਮਹੀਨੇ ਬਾਅਦ ਦੇ ਦਿਓ। ਉਹ ਬੈਟਸਮੈਨ ਬੋਲਰ ਹੈ, ਬੋਲਰ ਬੈਟਸਮੈਨ ਨਹੀਂ ਹੈ। ਉਹ ਇੱਥੇ ਆਇਆ ਸੀ, ਕਹਿੰਦਾ ਸਰ ਮੈਨੂੰ ਬੈਟਿੰਗ ਨਹੀਂ ਕਰਾਉਂਦੇ। ਮੈਂ ਕਿਹਾ ਪਾ ਪੈਡ ਅੰਦਰ, ਬੈਟਿੰਗ ਕਰ। ਰਣਜੀ ਟਰਾਫੀ ਦੇ ਟੀਮ ਦੇ ਬੋਲਰ ਲੱਗਿਆ ਸੀ, ਬੈਂਗ ਬੈਂਗ। ਮੈਂ ਕਿਹਾ ਯਾਰ ਤੁਸੀਂ ਇਸ ਬੰਦੇ ਨੂੰ ਬੈਟਿੰਗ ਕਰਾਉਂਦੇ ਨਹੀਂ, ਕਮਾਲ ਦੀ ਗੱਲ ਹੈ। ਮੈਂ ਬੋਲ ਬੋਲ ਕੇ ਥੱਕ ਗਿਆ। ਉਹ ਐਡਾ ਕੁ ਵੱਡਾ ਡਿਸਟਰਕਟਿਵ ਬੈਟਸਮੈਨ ਬਣ ਸਕਦਾ ਹੈ ਕਿਉਂਕਿ ਬਾਪ ਦਾ ਖੂਨ ਉਹਦੇ ਵਿੱਚ ਹੈ, the god of Indian cricket. ਹਾਂਜੀ, ਲੇਕਿਨ ਕਰੀਏ ਕੀ, ਕੋਈ ਧਿਆਨ ਨਹੀਂ ਦੇ ਰਿਹਾ। ਕਿਉਂ ਨਹੀਂ ਦੇ ਰਿਹਾ? ਉਹ ਬੋਲਰ ਹੈਗਾ ਗੁੱਡ, ਵੈਰੀ ਨਾਈਸ, ਪਰ ਜੋ ਬੈਟਸਮੈਨ ਕੋਈ ਉਹ ਕਮਾਲ ਦਾ ਬੈਟਸਮੈਨ। ਮੈਂ ਕਿਹਾ ਯਾਰ 2 ਮਹੀਨੇ ਮੈਨੂੰ ਦੇ ਦਿਓ, ਮੈਂ ਇਸ ਬੱਚੇ ਨੂੰ।
ਕੀ ਕਹਿੰਦੇ ਨੇ ਫਿਰ ਉਹ?
ਮੈਂ ਤਾਂ ਜੀ ਤੁਹਾਡੇ ਮਾਧਿਅਮ ਥਰੂ ਕਹਿ ਸਕਦਾ, ਯੂਵੀ ਨੂੰ ਕਹਿ ਸਕਦਾ, ਹਨਾ, ਤੇ ਉਹਦੇ ਬਾਪੂ ਨੂੰ ਕਹਿ ਸਕਦਾ ਤੇ ਵੀ ਮੇਰੇ ਕੋਲ ਬੱਚਾ ਮੈਨੂੰ ਦੇ ਦੇ ਯਾਰ, 2 ਮਹੀਨੇ ਬਾਅਦ ਲੈ ਲਈਂ ਯਾਰ, ਪਰ ਕੋਈ ਆਵੇ ਨਾ ਇੱਥੇ। ਤੇ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਉਹ ਨਾ ਡੰਕਾ ਵਜਾ ਦੇਗਾ ਦੁਨੀਆ ਦੇ ਵਿੱਚ ਐਜ਼ ਅ ਬੈਟਸਮੈਨ। ਜੇ ਉਹ ਦੂਜਾ Sachin Tendulkar ਨਾ ਨਾ ਬਣਿਆ ਐਜ਼ ਅ ਬੈਟਸਮੈਨ, ਤੇ ਮੈਂ ਕ੍ਰਿਕਟ ਦੀ ਗੱਲ ਕਰਨੀ ਬੰਦ ਕਰ ਦਿਆਂਗਾ ਤੁਹਾਡੇ ਨਾਲ, ਮੈਂ ਕ੍ਰਿਕਟ ਹੀ ਛੱਡ ਦਿਆਂਗਾ, ਮੈਂ ਲਿਖ ਕੇ ਦਿੰਦਾ। ਮੈਨੂੰ ਬੜਾ ਦੁੱਖ ਹੁੰਦਾ। ਵਿਨੋਦ ਕਾਂਬਲੀ ਕਿੱਡਾ ਵੱਡਾ ਪਲੇਅਰ ਸੀ, ਮੈਂ ਕਹਿੰਦਾ ਇੱਥੇ ਘੱਲ ਦਿਓ ਮੇਰੇ ਕੋਲ, ਛਿੱਤਰ ਮਾਰ ਕੇ ਮੈਂ ਕਹਿੰਦਾ ਕੁੰਡੀਆਂ ਲਾ ਕੇ ਮੈਂ ਆਪੇ ਸੈੱਟ ਕਰ ਲੂੰਗਾ। 2-200 ਜਿਹੜੇ ਬੰਦੇ 250-250 ਕਰਦੇ ਸੀ ਐਨ ਡੈਬਿਊ ਦੇ ਵਿੱਚ, ਉਹ ਬੱਚੇ ਕਿਉਂ ਖਰਾਬ ਹੋ ਗਏ? ਆਪਾਂ ਲੁੱਕ ਆਫਟਰ ਨਹੀਂ ਕੀਤਾ। Arjun Tendulkar is not been looked after. ਮੈਂ ਸੌਰੀ ਇਹ ਗੱਲ ਕਹਿਣਾ ਚਾਹੁੰਦਾ।
ਤੁਸੀਂ ਇਸ ਵਾਰੀ IPL 'ਚ ਫੀਲ ਕੀਤੀ ਇਹ ਚੀਜ਼ ਕਿ ਇੱਕ ਵੀ ਮੈਚ ਨਹੀਂ ਖੇਡੇ ਹੋ?
ਇਹ ਕੋਈ ਗੱਲ ਥੋੜ੍ਹਾ, ਤੁਸੀਂ ਉਹਨੂੰ ਟੀਮ 'ਚ ਕਿਉਂ ਪਾਇਆ ਜਿਹਨੂੰ ਖਿਲਾਉਣਾ ਨਹੀਂ? ਉਹਨੂੰ ਪ੍ਰੈਕਟਿਸ ਕਰ ਲੈਣ ਦਿਓ। ਉਹ ਆ ਕੇ ਨੈਟ ਬੋਲਰ ਬਣਾਤਾ ਤੁਸੀਂ ਉਹਨੂੰ, ਤੁਸੀਂ ਉਹਨੂੰ ਬੈਟਿੰਗ ਨਹੀਂ ਕਰਾਉਂਦੇ, ਉਹ ਕੀ ਕਰੇ ਬੱਚਾ? ਉਹਦੇ ਉੱਤੇ ਤਾਂ ਇੱਕ ਮੇਰੇ ਵਰਗਾ ਬੰਦਾ ਚਾਹੀਦਾ, ਜਿਵੇਂ ਯੂਵੀ ਉੱਤੇ ਸੀ ਵੀ ਆ ਜਾ, ਜਿਵੇਂ ਸਚਿਨ ਉੱਤੇ ਸੀ ਉਹਦਾ ਵੱਡਾ ਭਰਾ, ਹਨਾ। ਸੋ I think ਉਹਨੂੰ ਇੱਕ ਆਹ ਬੰਦੇ ਦੀ ਲੋੜ ਆ ਜਿਹੜਾ ਬੰਦਾ ਉਹਨੂੰ ਇੱਥੇ 3 ਸੈਸ਼ਨ ਬੈਟਿੰਗ ਕਰਾਵੇ।
ਤੇ ਦੋ ਸੈਸ਼ਨ ਬੋਲਿੰਗ ਕਰਾਵੇ ਤੇ ਹਜ਼ਾਰ ਹਜ਼ਾਰ ਕੈਚ ਫੜਾਵੇ। ਮੈਂ ਸ਼ਰਤ ਲਾ ਕੇ ਕਹਿੰਦਾ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਤੋਂ ਡਰਦੇ ਮਾਰੇ, ਮਹਾਰਾਜ ਤੂੰ ਆਪ ਕਰਨਾ ਤੇ ਜੇ ਦੁਨੀਆ ਜੈ ਜੈ ਕਰਨਾ ਕਰੇ। ਤੇ ਮੈਂ ਤਾਂ ਫ੍ਰੀ ਆਫ ਕਾਸਟ ਹਾਂ, ਮੈਂ ਤਾਂ ਲੈਣਾ ਵੀ ਕੁਝ ਨਹੀਂ। ਮੈਂ ਤਾਂ ਉਸ ਗੋਡ ਆਫ ਕ੍ਰਿਕਟ ਵਾਸਤੇ ਕੁਝ ਕਰਨਾ ਚਾਹੁੰਦਾ ਜਿਹਨੂੰ ਐਡਾ ਵੱਡਾ ਖਿਤਾਬ ਮਿਲਿਆ ਹੈ ਕਿ ਆਹ ਜਿਹੜਾ ਬੰਦਾ ਹੈ ਅਰਜੁਨ ਤੇਂਦੁਲਕਰ, ਯਾਰ ਕੁਛ ਇਹਦੇ ਤੇ ਗੌਰ ਕਰ ਲਓ ਯਾਰ। ਮੈਨੂੰ ਬੜਾ ਦੁੱਖ ਹੋਊਗਾ ਜੇ ਅਰਜੁਨ ਇੱਕ ਬਹੁਤ ਵੱਡਾ ਪਲੇਅਰ ਬਣ ਕੇ ਨਾ ਜ਼ਿੰਦਗੀ ਨਿਕਲਿਆ। ਮੈਂ ਹੁਣ ਇਸ ਤੋਂ ਬਾਅਦ ਕੀ ਕਰ ਸਕਦਾ? ਇਹੀ ਕਹਿ ਸਕਦਾ ਨਾ ਤੁਹਾਡੇ ਥਰੂ ਕਿ ਯਾਰ 2 ਮਹੀਨੇ ਲਈ ਦੇ ਦਿਓ ਪਲੀਜ਼।
ਬਿਲਕੁਲ ਬਿਲਕੁਲ
ਸੋ ਸ਼ਾਇਦ ਬਿਸ਼ਨ ਭਾਜੀ ਜਿਉਂਦੇ ਹੁੰਦੇ ਤਾਂ ਸ਼ਾਇਦ ਮੇਰੀ ਉਹ ਗੱਲ ਕਹਿ ਦਿੰਦੇ ਵੀ ਉਹ ਮੇਰੇ ਜਰਨੈਲ ਕੋਲ ਭੇਜ ਦਿਓ। ਮੈਨੂੰ ਜਰਨੈਲ ਕਹਿੰਦੇ ਸੀ, ਕਹਿੰਦਾ ਜਿਹੜੇ ਤੇਰੇ ਕੋਲ ਰਹਿ ਗਿਆ ਨਾ, ਜਾਂ ਤਾਂ ਉਹ ਛੱਡ ਗਿਆ ਤੇ ਜਾਂ ਉਹ ਬਣ।
ਤੇ ਉਦੋਂ ਜਦੋਂ ਪਿਛਲੀ ਵਾਰੀ ਆਏ ਸੀ ਅਰਜੁਨ ਤੇਂਦੁਲਕਰ, ਉਦੋਂ ਕਿਸ ਜ਼ਰੀਏ ਆਏ ਸੀ ਉਹ?
ਉਦੋਂ ਜੀ ਜਿਹੜੀ ਗੋਆ ਦੀ ਰਣਜੀ ਟਰਾਫੀ ਟੀਮ ਸੀ, ਉਹਨਾਂ ਨੂੰ ਗਰਾਊਂਡ ਚਾਹੀਦੀ ਸੀ ਤੇ ਉਹਨਾਂ ਦੇ ਨਾਲ ਆਏ ਸੀ। ਤੇ ਫਿਰ ਮੈਨੂੰ ਯੂਵੀ ਦਾ ਫੋਨ ਆਇਆ ਸੀ ਵੀ ਸਚਿਨ ਨਾਲ ਮੇਰੀ ਗੱਲ ਹੋਈ। ਮੈਂ ਕਿਹਾ ਨਹੀਂ ਜੀ, ਤੁਸੀਂ ਹੁਕਮ ਕਰੋ, ਬੱਚਾ ਹੈ ਮੇਰਾ। ਤੇ ਇੱਧਰ ਰੱਖਿਆ ਉਹਨੂੰ ਤੇ ਉਹਦੇ ਬਾਲ ਵੱਜਿਆ ਇੱਥੇ ਸ਼ਿਨ ਤੇ, ਉਹ ਮਾਰੀ ਥਰੋ ਕਿਸੇ ਨੇ, ਨਵੀਂ ਬਾਲ ਕਰ ਰਹੇ ਸੀ। ਕਹਿੰਦਾ ਯਾਰ ਕਿਆ ਕਰਤੇ ਹੋ, ਕਿਉਂ ਮਾਰਾ ਥਰੋ ਐਦਾਂ ਕਰਕੇ? ਮੈਂ ਕਿਹਾ ਇਹਨੂੰ ਇਹ ਬੰਦੇ ਨੇ ਮਲਿਆ ਵੀ ਨਹੀਂ, ਨੀਲਾ ਹੋ ਗਿਆ ਉਹਦਾ। ਤੇ ਮੈਨੂੰ ਯਾਦ ਆਈ ਫਾਦਰ ਦੀ ਵੀ ਨੱਕ ਤੇ ਬਾਲ ਵੱਜਿਆ ਸੀ। ਉਹ ਕਹਿੰਦਾ ਨਾ ਮੈਂ ਖੇਲੇਗਾ, ਜਰਨੈਲ ਮਰਾਠਾ ਹੈ ਨਾ, ਗੱਲ ਹੈ। ਹਾਂਜੀ, ਉਹ ਇਹੋ ਜਿਹਾ ਹੀ ਹੈ। ਮੈਂ ਕਿਹਾ ਤੂੰ ਬੈਟਿੰਗ ਕਰ, ਮੈਂ ਕਿਹਾ ਤੈਨੂੰ ਬੈਟਿੰਗ ਕਰਾਉਣਗੇ। ਮੈਂ ਰੋਜ਼ ਉਹਨੂੰ ਬੈਟਿੰਗ ਕਰਾਉਣੀ, ਨੈਟ 'ਚ ਲੈ ਜਾਣਾ, ਇੱਥੇ ਲੈ ਜਾਣਾ, ਬੈਟਿੰਗ ਕਰ, ਬੈਟਿੰਗ ਕਰ, ਬਾਲ ਆਪਾਂ ਬਾਅਦ 'ਚ ਕਰਾਂਗੇ। ਜਾਂਦੇ ਰਣਜੀ ਟਰਾਫੀ 'ਚ ਉਹਨੇ 100 ਕਰਤਾ ਡੈਬਿਊ ਦੇ ਵਿੱਚ। ਫੇਰ ਕੀ ਹੋਇਆ? ਫਿਰ ਕੀ ਹੋਇਆ? ਦੱਸੋ ਨਾ ਮੈਨੂੰ, ਸਾਰੇ ਜਵਾਬ ਤਾਂ ਦਿਓ ਜਿਹੜੇ ਕ੍ਰਿਕਟਿੰਗ ਨਾਲ ਕਨੈਕਟਡ ਨੇ। ਫਿਰ ਕੀ ਹੋਇਆ? ਕੁਝ ਨਹੀਂ ਕੀਤਾ ਉਸ ਤੋਂ ਬਾਅਦ। ਕਮਾਲ ਕਰਦੇ ਹੋ ਯਾਰ ਤੁਸੀਂ। ਇੱਕ ਬੰਦਾ ਡੈਬਿਊ ਜਾ ਕੇ 100 ਕਰਦਾ ਹੈ। ਡੈਬਿਊ ਸਚਿਨ ਉਹਦੇ ਫਾਦਰ ਨੇ ਕੀਤਾ, ਡੈਬਿਊ ਇਹਨੇ ਕੀਤਾ, ਦੋਨਾਂ ਨੇ 100 ਕੀਤਾ। ਦੱਸੋ ਮੈਨੂੰ, ਤੁਸੀਂ ਜਵਾਬ ਦੇ ਦਿਓ, ਪ੍ਰੈਸ ਵਾਲੇ ਸਾਰੇ ਚੈਨਲ ਵਾਲੇ ਜਾ ਕੇ ਕਹੋ ਤਾਂ ਸਹੀ। ਮੈਂ ਕੀ, ਮੈਂ ਤਾਂ ਆਮ ਬੈਗਿੰਗ ਕਿ please give that kid to me for 2 months। ਭਾਈ ਤੁਸੀਂ ਇੱਥੇ ਕੋਠੀ ਲੈ ਲਓ, ਕੁਛ ਕਰ ਲਓ, ਆ ਜਾਓ ਇੱਥੇ ਹੈ, ਫਿਰ ਮੈਂ ਭੇਜ ਦੂੰਗਾ 2 ਮਹੀਨੇ ਬਾਅਦ। ਤਾਂ ਫਿਰ ਦੇਖੋ ਗਿਰਦਾ ਪੈਂਦਾ ਗਲੀ ਗਲੀ। ਪਰ ਕਰੀਏ ਕੀ? ਮੈਨੂੰ ਤਾਂ ਯੂਵੀ ਕਹਿੰਦਾ ਹੁੰਦਾ, ਕਹਿੰਦਾ you are a magic man। ਜਾਂ ਜਿਹੜਾ ਬੰਦਾ ਰਹਿ ਗਿਆ ਉਹ ਬਣ ਗਿਆ, ਨਹੀਂ ਤਾਂ ਛੱਡ ਗਿਆ। ਫਰਹਾਨ ਅਖਤਰ ਭਜਾ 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 2.5 ਸਾਲ ਉਹ ਮਿਲਖਾ ਸਿੰਘ ਐਥਲੀਟ ਬਣਾਤਾ। ਭੱਜਦਾ ਸੀ ਤਾਂ ਲੱਗਦਾ ਸੀ ਵੀ 11 ਸੈਕਿੰਡ ਤੇ 100 ਮੀਟਰ ਕੱਢ ਦੂਗਾ। ਔਰ ਉਹ ਕਹਿੰਦਾ ਸੀ, ਕਹਿੰਦਾ ਸਰ ਆਪ ਨਾ ਹੋਤੇ ਤਾਂ ਇਹ ਨਾ ਹੋਤਾ।
ਮੈਂ IPL ਦੀ ਗੱਲ ਕਰਦੀ ਹਾਂ, ਪੰਜਾਬ ਜੋ ਹੈ 11 ਸਾਲ ਬਾਅਦ ਪਲੇਆਫ 'ਚ ਪਹੁੰਚਿਆ ਹੈ। ਕਿਵੇਂ ਦੇਖੀ ਇਸ ਵਾਰੀ ਪੰਜਾਬ ਦੀ ਪਰਫਾਰਮੈਂਸ ਨੂੰ?
ਮੇਰਾ ਖਿਆਲ ਹੈ ਟਰੋਫੀ ਜਿੱਤਣੀ ਚਾਹੀਦੀ ਹੈ। They should win.
ਅੱਛਾ, ਇਸ ਵਾਰੀ ਆ ਜਾਏਗੀ, ਆ ਜਾਏਗੀ ਇਸ ਵਾਰੀ ਟਰੋਫੀ?
ਹਾਂ, they should win. ਔਰ ਮੇਰੇ ਹਿਸਾਬ ਨਾਲ ਪੰਜਾਬ ਅਨਬੀਟੇਬਲ ਸਾਡਾ ਕਪਤਾਨ ਬੜਾ ਚੰਗਾ ਰਹਿੰਦਾ।
Shreyas Iyer.
He is a very very good captain.
ਉਹ ਤਿੰਨ ਫਰੈਂਚਾਈਜ਼ੀਜ਼ ਨੂੰ ਪਲੇਆਫ 'ਚ ਲੈ ਕੇ ਗਏ ਨੇ ਅਲੱਗ-ਅਲੱਗ।
ਮੈਂ ਕਿਹਾ ਜੀ ਉਹ ਇੱਕ ਬੰਦਾ ਇਹ ਤੇ ਇੱਕ ਚੰਦਰਕਾਂਤ ਪੰਡਿਤ ਮੇਰੇ ਨਾਲ ਮਫਤਲਾਲ ਖੇਡਦਾ ਹੁੰਦਾ ਸੀ। ਇਹ ਦੋ ਇਹੋ ਜਿਹੇ ਬੰਦੇ ਆ। ਚੰਦਰਕਾਂਤ ਪੰਡਿਤ ਐਸਾ ਕੋਚ ਹੈ, ਉਹਨੂੰ ਪਤਾ, ਉਹ ਸੋਟੀ ਚੱਕ ਲੈਂਦਾ ਤੇ ਕੁੱਟਦਾ ਮੁੰਡਿਆਂ ਨੂੰ, ਭਾਵੇਂ ਉਹਨੇ ਇੰਡੀਆ ਖੇਡਿਆ ਹੋਵੇ। ਮੁਹੰਮਦ ਕੈਫ ਨੂੰ ਉਹਨੇ ਕਹਿਤਾ ਸੀ, ਕਹਿੰਦਾ ਗੱਲ ਸੁਣ, ਰਨ ਕਰ, ਨਹੀਂ ਤਾਂ ਭਾਈ ਟੀਮ ਚੋਂ ਬਾਹਰ ਹੋ ਜਾਏਗਾ। ਕੌਣ ਕਹਿ ਸਕਦਾ? ਉਹ ਹੁਣ ਵੀ ਛਿੱਤਰ ਲਾ ਲੈਂਦਾ, ਇਸੇ ਕਰਕੇ ਉਹਨੂੰ ਕਿਤੇ ਲੈ ਕੇ ਨਹੀਂ ਜਾਂਦੇ। ਪਰ ਉਹ ਜਿੱਥੇ ਵੀ ਗਿਆ ਰਣਜੀ ਟਰਾਫੀ ਜਿਤਾਈ ਉਹਨੇ।
ਸੌਰੀ, ਇਹ ਆਪਣਾ ਕੀ ਨਾਮ ਮੁੰਡੇ ਦਾ? ਅਈਅਰ, Shreyas Iyer, ਇਹਦਾ ਨਾਂ ਹੀ ਇਦਾਂ ਦਾ, ਮੈਨੂੰ ਸਮਝ ਨਹੀਂ ਆਉਂਦੀ, ਯੰਡ ਪੁੱਟਦਾ ਸਾਰ ਡਿੱਲੇ ਕਰਦਾ।
Shreyas Iyer.
ਉਹ ਬੰਦਾ ਇਦਾਂ ਦਾ, ਆਪਣੇ ਵਾਸਤੇ ਘੱਟ ਖੇਡਦਾ, ਟੀਮ ਵਾਸਤੇ ਜ਼ਿਆਦਾ ਖੇਡਦਾ। ਗੱਲ ਆ ਹੈ, Look at him, he so happy when you performing.
ਬਿਲਕੁਲ।
ਬੱਚਿਆਂ ਨੂੰ ਜੱਫੀ ਪਾ, ਇਹ ਕਰ, ਉਹ ਕਰ, ਆ ਗੱਲ ਹੈ।
ਸੋ ਬੇਹੱਦ ਕਾਮਯਾਬ ਪਲੇਅਰ ਤੇ ਇੱਕ ਬੇਹੱਦ ਕਾਮਯਾਬ ਕਪਤਾਨ।
ਮੈਨੂੰ ਤਾਂ ਲੱਗਦਾ ਜੀ Punjab Kings 11 ਨੇ ਐਤਕੀ ਜਿੱਤ ਜਾਣੀ IPL। ਬਾਕੀ ਤਾਂ ਟਾਈਮ ਹੀ ਦੱਸੇਗਾ। ਮੈਨੂੰ ਲੱਗਦਾ they are playing very well.
ਇਸ ਵਾਰੀ ਆ ਜਾਏਗੀ ਟਰੋਫੀ, ਤੁਹਾਡਾ ਵੀ ਵਿਸ਼ਵਾਸ ਹੈ ਕਹਿ ਰਹੇ, ਕਿਉਂਕਿ Punjab Kings ਦੇ ਜਿਹੜੇ ਫੈਨਸ ਨੇ ਉਹ ਵੀ ਬੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਕਿ ਬਈ ਕਦੋਂ trophy ਆਣੀ।
ਹਾਂ, ਨਹੀਂ ਜੀ, I think ਤੁਸੀਂ ਕ੍ਰਿਕਟ ਖੇਡਦੇ ਹੋ ਕਿਸੇ ਵੀ ਫਰੈਂਚਾਈਜ਼ ਬਾਰੇ, ਤਾਂ ਤੁਹਾਨੂੰ ਸਾਰੇ ਕ੍ਰਿਕਟਰ ਦੀ ਕਦਰ ਕਰਨੀ ਚਾਹੀਦੀ ਹੈ। ਜੇ ਆਪੋਜੀਸ਼ਨ 'ਚ ਕੋਈ ਚੰਗਾ ਖੇਡ ਰਿਹਾ ਤਾਂ you should be very happy.
ਅੱਛਾ, ਮੈਂ ਗੱਲ ਕਰਾਂ ਅਗਰ ਤੁਹਾਡੇ ਟਾਈਮ,
ਸਪੋਰਟਸਮੈਨ ਕਿਹੜਾ ਚੰਗਾ ਹੈ, ਵਾਰੀਅਰ ਕਿਹੜਾ ਚੰਗਾ ਹੈ, ਧਰਮ ਕਿਹੜਾ ਚੰਗਾ, ਜਿਹੜਾ ਦੂਜੇ ਨੂੰ ਕਹੇ ਵਾਹ ਕੀ ਬਾਤ ਹੈ, ਵਾਹ ਵਾਹ ਕੀ ਬਾਤ ਹੈ। ਗੱਲ ਤਾਂ ਇੱਥੇ ਮੁੱਕਦੀ।
ਬਿਲਕੁਲ, ਅਗਰ ਤੁਹਾਡੇ ਟਾਈਮ ਤੇ IPL ਹੁੰਦਾ ਤਾਂ ਤੁਸੀਂ ਕਿਹੜੀ ਟੀਮ ਦੇ ਨਾਲ ਹੁੰਦੇ?
ਨਹੀਂ ਜੀ, ਮੈਨੂੰ ਤਾਂ ਸਾਰੇ ਬੱਚੇ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਮੈਨੂੰ ਤਾਂ ਸਾਰੇ ਬੱਚੇ ਇਹ ਲੱਗਦੇ ਆ, ਯੂਵੀ ਵਰਗੇ ਲੱਗਦੇ, ਮੇਰੇ ਆਪਦੇ ਆ ਸਾਰੇ, ਮੇਰੇ ਆਪਦੇ। ਮੈਂ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੂੰ ਹੀ ਤੂੰ ਕਰਨਾ ਇਹ ਜੈ ਜੈਕਾਰ ਇਹਨਾਂ ਦੀ ਹੋਵੇ, 100 ਬੱਚਾ IPL ਖੇਡਦਾ ਹੋਵੇ, 10 ਬੱਚੇ ਇੰਡੀਆ ਖੇਡਦੇ ਹੋਣ, ਮੈਂ ਕਿਹਾ ਮੈਨੂੰ ਲੱਗੇਗਾ ਵੀ ਚਲੋ ਸਾਰੇ ਦੀ ਜ਼ਿੰਦਗੀ ਬਣ ਗਈ। ਸੋ I believe ਕਿ ਮੇਰੇ ਲਈ ਕਿੰਗਸ 11 ਤੋਂ ਇਲਾਵਾ ਮੈਂ ਕਿਸੇ ਟੀਮ ਦੀ ਕੀ ਕਰਾਂ। ਇੱਕ ਟਾਈਮ ਤੇ ਸ਼ਾਇਦ ਮੈਂ ਸੋਚ ਰਿਹਾ ਸੀ ਮੈਨੂੰ ਕੋਚ ਲਾਉਣ ਦੀ, ਉਹ ਮੈਂ ਕਿਹਾ ਮੇਰੀ ਤੁਹਾਡੀ ਨਹੀਂ ਬਣਨੀ।
ਅੱਛਾ, ਮੈਂ ਉਹੀ ਪੁੱਛਣ ਲੱਗੀ ਸੀ ਕਿ ਤੁਸੀਂ ਕਦੇ IPL ਨਾਲ ਜੁੜਨਾ ਚਾਹੋਗੇ?
ਹਾਂ, ਮੈਂ ਕਿਹਾ ਮੈਂ ਸਿਲੈਕਸ਼ਨ ਕਮੇਟੀ ਦੇ ਵਿੱਚ ਬੱਚਿਆਂ ਦੇ ਵਿੱਚ ਜਦ ਯੂਵੀ ਕਪਤਾਨ ਸੀ, ਉਹ ਮੈਂ ਕਿਹਾ ਮੇਰਾ ਤੁਹਾਡੇ ਨਾਲ ਸੌਦਾ ਨਹੀਂ ਪੁੱਗਣਾ, ਤੁਸੀਂ ਤਾਂ ਰਾਤ ਨੂੰ ਪਾਰਟੀਆਂ ਕਰਦੇ ਹੋ, ਸ਼ਰਾਬਾਂ ਪਿਆਉਂਦੇ ਹੋ, ਕੋਈ ਕੰਮ ਆ ਤੁਹਾਡਾ?
ਅੱਛਾ,
ਮੈਂ ਤਾਂ ਕੀ, I don't like it. But ਉਹ ਫਿਰ ਗੱਲ ਬਣਨੀ ਨਹੀਂ ਸੀ, ਇਸ ਕਰਕੇ ਮੈਂ ਕਿਹਾ ਨਹੀਂ। ਮੇਰੀ ਹੁਣ ਵੀ ਉਹਨਾਂ ਨੂੰ ਪਤਾ, ਮੇਰੇ ਸੁਣਨੀ ਨਹੀਂ ਕਿਸੇ ਦੀ। ਆ UTC ਵਾਲੇ, ਚੰਡੀਗੜ੍ਹ ਵਾਲੇ, ਆ ਟੰਡਨ ਸਾਹਿਬ, ਉਹ ਯਾਰ ਉਹਦਾ ਕੋਈ ਪਤਾ ਨਹੀਂ ਕਿ ਥੱਪੜ ਮਾਰ ਦੇਣਾ, ਦੱਸੋ ਉਹ ਕੋਈ ਗੱਲ ਆ ਯਾਰ? ਇਹ ਮੈਂ ਕਿਸੇ ਨੂੰ ਕੁਛ ਕਹਿਣਾ, ਪਰ ਹਾਂ ਜੇ ਗੱਲ ਨੌਬਤ ਆਊਗੀ, ਮੇਰੇ ਗੁਲਾਮੀ ਨੂੰ ਹੱਥ ਪਾਓਗੇ, ਫਿਰ ਮੈਂ ਚੀਰ ਵੀ ਦੇਵਾਂਗਾ, ਮੇਰੇ ਗੁਰੂ ਨੇ ਕਿਹਾ।
ਤੁਹਾਡੇ ਗੁੱਸੇ ਤੋਂ ਬਹੁਤ ਡਰਦੇ ਨੇ ਲੋਕ।
ਮੈਂ ਤਾਂ ਜੀ ਕਿਸੇ ਨੂੰ ਕੁਛ ਨਹੀਂ ਕਹਿੰਦਾ, ਤੁਹਾਡੇ ਸਾਹਮਣੇ ਆਪਾਂ ਕਿੰਨੀ ਵਾਰੀ ਮਿਲੇ, ਪਰ ਮੈਂ ਸੱਚ ਕਹਿ ਦੇਣਾ, ਮੈਂ ਬੰਦੇ ਦੇ ਮੂੰਹ ਤੇ ਕਹਿ ਦੇਣਾ, ਭਾਈ ਤੂੰ ਬੰਦਾ ਠੀਕ ਨਹੀਂ, ਤੂੰ ਆਹ ਕੀਤਾ। ਹੁਣ ਮੈਂ ਸਾਰੇ ਬੰਦੇ ਨਾਮ ਲਈ ਹੈ, ਤੁਹਾਡੇ ਸਾਹਮਣੇ ਹੀ ਹੈ। ਕਰਮ ਕੀਤੇ ਭੁਗਤੋ। ਤੁਸੀਂ ਇਹਨਾਂ ਵੱਲ ਨਿਗਾਹ ਮਾਰੋਗੇ ਤੁਹਾਨੂੰ ਲੱਗੂਗਾ।
ਮੈਂ ਉਹੀ ਤੁਹਾਨੂੰ ਪੁੱਛਣ ਲੱਗੀ ਸੀ, ਹਾਲਾਂਕਿ ਤੁਸੀਂ ਜਵਾਬ ਦੇ ਦਿੱਤਾ ਕਿ IPL ਨਾਲ ਤੁਸੀਂ ਹੁਣ ਕਦੇ ਜੁੜਨਾ ਚਾਹੋਗੇ ਅੱਗੇ ਆਉਣ ਵਾਲੇ ਸਮੇਂ 'ਚ?
ਮੈਨੂੰ ਜੋੜਨਾ ਨਹੀਂ ਕਿਸੇ ਨੇ, ਮੇਰੇ ਬੰਦੇ ਦੀ ਲੋੜ ਨਹੀਂ ਜੀ ਇਸ ਦੇਸ਼ 'ਚ। ਮੇਰੇ ਬੰਦੇ ਦੀ ਲੋੜ ਹੈ ਅਮਰੀਕਾ 'ਚ, ਯੂਰਪ 'ਚ, ਵੈਸਟ 'ਚ, ਉਹ ਕਰਦੇ ਕਦਰ। ਮੈਂ ਆਸਟ੍ਰੇਲੀਆ ਗਿਆ ਸੀ, ਮੈਨੂੰ ਗਵਰਨਰ ਨੇ ਆਪਣੀ ਕੁਰਸੀ ਤੇ ਬਿਠਾ ਕੇ ਅਵਾਰਡ ਦਿੱਤਾ। ਗਵਰਨਰ ਨੇ ਆਪਣੀ ਕੁਰਸੀ ਤੇ ਬਿਠਾ ਕੇ ਅਵਾਰਡ ਦਿੱਤਾ ਸਰਕਾਰ ਨੇ। ਤੇ ਪ੍ਰਾਈਮ ਮਿਨਿਸਟਰ ਆਫ ਆਸਟ੍ਰੇਲੀਆ ਮੈਨੂੰ ਮਿਲਣ ਆਇਆ, ਕਹਿੰਦਾ ਯਾਰ ਮੈਂ ਤੇਰਾ ਪੜ੍ਹ ਰਿਹਾ, ਤੂੰ ਇੰਨੇ ਕੰਮ ਜ਼ਿੰਦਗੀ 'ਚ ਕਿਵੇਂ ਕਰ ਲਏ? ਮੈਂ ਕਿਹਾ ਜੀ ਗੁਰੂ ਨੇ ਕਰਾਤੇ, ਤਾਂ ਉਦੋਂ ਉਹਨੇ ਕਰਾਤੇ। ਮੈਂ ਗਵਰਨਰ ਦੀ ਚੇਅਰ ਤੇ ਬੈਠ ਕੇ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ, ਅੱਡੇ ਅੱਡੇ ਸਰਟੀਫਿਕੇਟ ਮਿਲੇ। ਤੇ ਸਾਡੇ ਦੇਸ਼ 'ਚ ਇਹਨਾਂ ਨੂੰ Yograj Singh ਭੈੜਾ ਲੱਗਦਾ, ਕਿਉਂਕਿ ਬੋਲ ਲੈਂਦਾ ਅੱਖ ਚੱਕ ਪਾ ਕੇ।
ਤਿੱਖਾ ਤਿੱਖਾ ਬੋਲ ਲੈਂਦੇ ਨੇ।
ਤਿੱਖਾ ਨਹੀਂ ਬੋਲਦਾ, ਸੱਚ ਬੋਲਦਾ, ਸੱਚੇ ਰਾਹ ਚੱਲਦਾ, ਉਸਤਤ ਕਰੇ ਜਹਾਨ।
ਸੱਚ।
ਜਦ ਕਿਸਾਨ ਅੰਦੋਲਨ ਸੀ ਉਦੋਂ ਵੀ ਬੋਲਦਾ ਸੀ, ਅੱਜ ਵੀ ਬੋਲਦਾ, ਮੈਨੂੰ ਗੁਰੂ ਤੋਂ ਇਲਾਵਾ, ਗੁਰੂ ਤੋਂ ਬਹੁਤ ਡਰ ਲੱਗਦਾ, ਗੁਰੂ ਘਰ ਤੋਂ ਬਹੁਤ ਡਰ ਲੱਗਦਾ, ਰੱਬ ਤੋਂ ਬਹੁਤ ਡਰ ਲੱਗਦਾ, ਸ਼ਹੀਦਾਂ ਸਿੰਘਾਂ ਤੋਂ ਬਹੁਤ ਡਰ ਲੱਗਦਾ, ਬਾਬਾ ਦੀਪ ਸਿੰਘ ਜੀ ਪਿਤਾ ਜੀ ਤੋਂ ਬਹੁਤ ਡਰ ਲੱਗਦਾ। ਇਨਸਾਨ ਦਾ ਕੋਈ ਰੌਲਾ ਨਹੀਂ, ਜਿਹੜਾ ਚੰਗਾ ਉਹ ਚੰਗਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ। ਤਾਂ ਬਿਲਕੁਲ Yograj Singh ਜੀ ਸਾਬਕਾ ਕ੍ਰਿਕਟਰ ਹੁਣ ਵੀ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ, ਉਹਨਾਂ ਨੂੰ ਪਰਖ ਰਹੇ ਨੇ, ਤਰਾਸ਼ ਰਹੇ ਨੇ ਤੇ ਬਾਕੀ ਹੋਰ ਕ੍ਰਿਕਟ ਟੀਮ ਦੇ ਵਿੱਚ, ਇੰਡੀਅਨ ਕ੍ਰਿਕਟ ਟੀਮ 'ਚ ਉਹਨਾਂ ਨੇ ਪਲੇਅਰਸ ਦੀ ਅਲੱਗ-ਅਲੱਗ ਗੱਲ ਕੀਤੀ, ਜਿਵੇਂ ਉਹਨਾਂ ਨੇ ਅਭਿਸ਼ੇਕ ਦੀ ਗੱਲ ਕੀਤੀ, ਉਹਨਾਂ ਨੇ ਸ਼ੁਭਮਨ ਗਿੱਲ ਦੀ ਗੱਲ ਕੀਤੀ ਕਿ ਕਿਹਦੇ ਵਿੱਚ ਸਕੋਪ ਦੇਖਦੇ ਨੇ, ਕਿਹਦਾ ਕਿਵੇਂ ਦਾ ਫਿਊਚਰ ਦੇਖਦੇ ਨੇ। ਬਾਕੀ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ ਦੈਨਿਕ ਸਵੇਰਾ। ਸਤਿ ਸ਼੍ਰੀ ਅਕਾਲ।